ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ 'ਚ ਹੋ। ਖਾਸ ਪ੍ਰੋਗਰਾਮ ਫਰਕ ਤਾਂ ਪੈ ਗਿਆ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਗੱਲ ਕਰਾਂਗੇ ਪੰਥਕ ਸਿਆਸਤ ਦੀ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸ਼ੇਅਰ ਮੈਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੂੰਗਾ। ਕਹਿੰਦੇ, "सुना है आज समुंदर को बड़ा गुमान आया है, सुना है आज समुंदर में बड़ा तूफान आया है, उधर ही मोड़ ले कश्ती जिधर तूफान आया है।" ਗੱਲ ਤੂਫਾਨ ਦੀ ਕਰ ਰਹੇ ਹਾਂ ਤਾਂ ਗੱਲ ਪੰਥਕ ਸਿਆਸਤ ਦੀ ਕਰਾਂਗੇ, ਕਿਉਂਕਿ ਪੰਥਕ ਸਿਆਸਤ ਦੇ ਵਿੱਚ ਜੋ ਤੂਫਾਨ ਆਇਆ ਹੋਇਆ, ਉਹਦੇ ਉੱਪਰ ਜ਼ਿਕਰ ਕਰਨਾ ਬੇਹੱਦ ਜ਼ਰੂਰੀ ਹੈ। ਮਾਘੀ ਦਾ ਮੇਲਾ, ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਵੱਲੋਂ ਨਵੀਂ ਪੰਥਕ ਤੇ ਖੇਤਰੀ ਪਾਰਟੀ ਦਾ ਐਲਾਨ ਕੀਤੇ ਜਾਣਾ ਤੇ ਦੂਜੇ ਪਾਸੇ ਚਿੰਤਾਜਨਕ ਸਿਚੁਏਸ਼ਨ ਬਣੀ ਹੋਈ ਹੈ ਸਰਦਾਰ sukhbir singh badal ਦੇ ਧੜੇ ਦੀ, ਸ਼੍ਰੋਮਣੀ akali dal ਬਾਦਲ ਦੀ। ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ, ਕਈ ਵੱਡੇ ਅਹਿਮ ਐਲਾਨ ਕੀਤੇ ਜਾਣਗੇ। ਸੋ ਇਸ ਪੂਰੇ ਮਸਲੇ ਦੇ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ ਵਿਸਥਾਰ ਦੇ ਨਾਲ। ਮੇਰੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਵੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਜਿਵੇਂ ਤੁਸੀਂ ਪੰਥਕ ਸਿਆਸਤ ਦੀ ਗੱਲ ਕੀਤੀ ਹੈ, ਬਿਲਕੁਲ ਆ ਜਿਹੜਾ ਤੁਹਾਡਾ ਸ਼ੇਅਰ ਸੀ ਬਿਲਕੁਲ ਢੁਕਦਾ ਹੈ। ਇਸ ਵਕਤ ਸਥਿਤੀਆਂ ਇਸੇ ਤਰੀਕੇ ਦੀਆਂ ਬਣੀਆਂ ਪਈਆਂ ਨੇ ਕਿ ਕੁਝ ਲੋਕ ਤਾਂ ਇਸ ਸਾਰੇ ਵਾਵਰੋਲੇ ਦੇ ਵਿੱਚੋਂ ਬਚਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਬਚਦੇ ਬਚਾਉਂਦੇ ਫਿਰ ਇਸ ਵਾਵਰੋਲੇ ਦੇ ਵਿੱਚ ਖਿੱਚੇ ਚਲੇ ਆਉਂਦੇ ਨੇ, ਘਬਰਾਉਂਦੇ ਵੀ ਨੇ। ਬਹੁਤ ਸਾਰੀਆਂ ਸਥਿਤੀਆਂ ਇਸ ਵਕਤ ਬਣੀਆਂ ਪਈਆਂ ਨੇ। ਜਾਂ ਫਿਰ ਮੈਂ ਸਿੱਧੇ ਰੂਪ ਦੇ ਵਿੱਚ ਕਹਾਂ ਤਾਂ sukhbir singh badal ਹੋਰਾਂ ਦਾ ਅਸਤੀਫਾ, ਸ਼੍ਰੋਮਣੀ akali dal ਦੇ ਧੜੇ ਦੀ, ਸੁਖਬੀਰ ਬਾਦਲ ਦੇ ਧੜੇ ਦੀ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕਾਰਗੁਜ਼ਾਰੀ ਰਹੀ, ਜਾਂ ਫਿਰ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਟੀਮ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲੇ ਦੌਰਾਨ ਜਿਹੜੀ ਸਿਆਸੀ ਕਾਨਫਰੰਸ ਕੀਤੀ ਜਾਣੀ ਹੈ, ਇਸ ਸਾਰੀ ਸਿਆਸੀ ਕਾਨਫਰੰਸ ਦੇ ਵਿੱਚ ਕਿਤੇ ਨਾ ਕਿਤੇ ਹੁਣ ਬਹੁਤ ਸਾਰੇ ਲੋਕਾਂ ਦੇ, ਬਹੁਤ ਸਾਰੇ ਸਿਆਸੀ ਨੇਤਾਵਾਂ ਦੇ ਬੁੱਲਾਂ ਦੇ ਉੱਪਰ ਸਿੱਕਰੀ ਆ ਰਹੀ ਹੈ ਤੇ ਇਸ ਸਿੱਕਰੀ ਦੀ ਵਜ੍ਹਾ ਨੂੰ ਘੋਖਣ ਪੜਤਾਲਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਗਿੱਲ ਸਾਹਿਬ, ਮੈਂ ਜਿਵੇਂ ਸ਼ੁਰੂਆਤ ਕੀਤੀ ਹੈ, ਕਹਿੰਦੇ ਜਦੋਂ ਪੰਥਕ ਸਿਆਸਤ ਦੇ ਵਿੱਚ ਜੋ ਇਸ ਸਮੇਂ ਇੱਕ ਪੋਲੀਟੀਕਲ ਵੈਕਿਊਮ ਕ੍ਰੀਏਟ ਹੋਇਆ ਹੋਇਆ, ਜੋ ਲੋਕਾਂ ਦੇ ਮਨਾਂ ਦੇ ਵਿੱਚ ਬੇਚੈਨੀ ਹੈ, ਖਾਸ ਤੌਰ ਤੇ ਮੈਂ ਕੌਮ ਦੀ ਗੱਲ ਕਰੂੰਗਾ ਆਪਣੀ, ਕੌਮ ਕਹਿੰਦੇ ਇੱਕ ਲੀਡਰ ਲੱਭ ਰਹੀ ਹੈ। ਸ਼੍ਰੋਮਣੀ akali dal ਦਾ ਜੋ ਇਤਿਹਾਸ ਰਿਹਾ, 97 ਦੇ ਵਿੱਚ ਸਰਕਾਰ ਬਣਦੀ ਹੈ, ਚੋਣ ਮੈਨੀਫੈਸਟੋ ਦੇ ਵਿੱਚ ਜੋ ਜ਼ਿਕਰ ਕੀਤੇ ਜਾਂਦੇ ਨੇ, ਕਿਉਂਕਿ ਪੰਜਾਬ ਨੇ ਸੰਤਾਪ ਹੰਢਾਇਆ ਇੱਕ ਬਹੁਤ ਲੰਮਾ ਸਮਾਂ। ਪੰਜਾਬ ਦੇ ਵਿੱਚ ਜੋ ਚਾਹੇ ਆਪਰੇਸ਼ਨ ਬਲੂ ਸਟਾਰ ਹੈ ਜਾਂ ਹੋਰ ਖਾੜਕੂਵਾਦ ਦਾ ਦੌਰ ਰਿਹਾ, ਸੰਘਰਸ਼ ਰਹੇ ਨੇ, ਕਿਉਂਕਿ ਪੰਜਾਬ ਨੇ ਹਮੇਸ਼ਾ ਤੋਂ ਹੀ ਸੰਘਰਸ਼ਾਂ ਦੇ ਵਿੱਚ ਆਪਣਾ ਪਹਿਲ ਕਦਮੀ ਦਿਖਾਈ ਹੈ। ਪਰ ਜੋ ਬੇਚੈਨੀ, ਜੋ ਇੱਕ ਪੋਲੀਟੀਕਲ ਵੈਕਿਊਮ ਕ੍ਰੀਏਟ ਹੋਇਆ, ਤਾਂ ਉਹ ਭਰਨ ਦੇ ਲਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੀ ਟੀਮ, ਸਰਬਜੀਤ ਸਿੰਘ ਖਾਲਸਾ, ਬਾਪੂ ਤਰਸੇਮ ਸਿੰਘ, ਉਹਨਾਂ ਵੱਲੋਂ ਇੱਕ ਪੰਥਕ ਪਾਰਟੀ ਦਾ ਐਲਾਨ, ਉਹ ਤੋਂ ਬਾਅਦ ਗਰਮਾ ਗਿਆ ਸਾਰਾ ਕੁਝ।
ਚੀਜ਼ਾਂ ਚੇਂਜ ਹੋ ਗਈਆਂ ਨੇ ਤੇ ਇਹ ਪੰਜਾਬ ਦੇ ਲੋਕਾਂ ਦੇ ਵਿੱਚ ਜੋ ਬੇਚੈਨੀ ਹੈ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਠੱਲ ਪਊਗੀ ਥੋੜੀ ਬਹੁਤੀ ਇਸ ਪਾਰਟੀ ਦੇ ਆਗਾਜ਼ ਹੋਣ ਦੇ ਨਾਲ?
ਜੀ ਬਿਲਕੁਲ, ਇੱਥੇ ਗੱਲ ਕਰਨੀ ਜ਼ਰੂਰੀ ਵੀ ਹੈ, ਲਾਜ਼ਮੀ ਵੀ ਹੈ ਤੇ ਨਾਲ ਦੀ ਨਾਲ ਇਸ ਗੱਲ ਦੇ ਬਾਰੇ ਅਧਿਐਨਨੁਮਾ ਚੀਜ਼ਾਂ ਜਿਹੜੀਆਂ ਦਰਸ਼ਕਾਂ ਤੱਕ ਸਾਂਝੀਆਂ ਕਰਨੀਆਂ ਵੀ ਮੈਨੂੰ ਲੱਗਦਾ ਹੈ ਜ਼ਰੂਰੀ ਨੇ। ਆਪਾਂ ਇੱਕ ਇੱਕ ਕਰਕੇ ਗੱਲ ਕਰਾਂਗੇ।
ਜੀ
ਜਿਵੇਂ ਸ਼ੁਰੂਆਤ ਜਦੋਂ ਪਾਰਟੀ ਦੀ ਗੱਲ ਹੋਈ ਸੀ ਕਿ ਭਾਈ ਅਸੀਂ ਸਿਆਸੀ ਕਾਨਫਰੰਸ ਕਰਾਂਗੇ, ਉੱਥੇ ਪਾਰਟੀ ਦਾ ਐਲਾਨ ਹੋਣਾ ਹੈ। ਸਭ ਤੋਂ ਪਹਿਲਾਂ ਜੇ ਇਸ ਪਾਰਟੀ ਨੂੰ ਹੱਥਾਂ ਪੈਰਾਂ ਦੀਆਂ ਪਈਆਂ, ਇਸ ਪੰਜਾਬ ਦੇ ਵਿੱਚੋਂ ਸਰਮੌਰ, ਇਸ ਪੰਜਾਬ ਦੇ ਵਿੱਚੋਂ ਆਪਣਾ ਉਹ ਧੜਾ ਸਾਬਤ ਕਰਨ ਦੀ ਕੋਸ਼ਿਸ਼ ਕਰਨ ਵਾਲੀ ਸ਼੍ਰੋਮਣੀ akali dal, ਸਭ ਤੋਂ ਵੱਧ ਹੱਥਾਂ ਪੈਰਾਂ ਦੀਆਂ ਸ਼੍ਰੋਮਣੀ akali dal ਨੂੰ ਪਈਆਂ।
ਜੀ।
ਸ਼੍ਰੋਮਣੀ akali dal ਦੇ ਕੁਝ ਆਗੂਆਂ ਦੇ ਵੱਲੋਂ, ਆਗੂ ਨਹੀਂ ਮੈਂ ਕਹੂੰਗਾ ਬੁਲਾਰੇ ਕਹੂੰਗਾ, ਬੁਲਾਰਿਆਂ ਦੇ ਕੋਲ ਵੱਧ ਜਾਣਕਾਰੀ ਹੁੰਦੀ ਆਗੂਆਂ ਨਾਲੋਂ, ਬੁਲਾਰਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਭਾਈ ਨਹੀਂ, ਅਸੀਂ ਮਾਘੀ ਮੇਲੇ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਸਿਆਸੀ ਕਾਨਫਰੰਸ ਨਹੀਂ ਕਰਨੀ। ਇੱਧਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਟੀਮ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ ਭਾਈ ਇੱਕ ਟੈਂਟ ਹੋਰ ਲੱਗਣਾ ਹੈ, ਉਹ ਟੈਂਟ ਦੇ ਵਿੱਚ ਜਿਹੜੇ ਸਿੱਖ ਮਸਲੇ ਨੇ ਜਾਂ ਫਿਰ ਸਿੱਖ ਸਿਆਸਤ ਹੈ ਉਹ ਗਰਮਾਏਗੀ ਤੇ ਉਸ ਗਰਮਾਹਟ ਦੇ ਵਿੱਚੋਂ ਬਹੁਤ ਸਾਰੇ ਹੱਲ ਹੀਲੇ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ।
ਹੂੰ
ਇੰਨੀ ਦੇਰ ਸੀ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਇੱਕ ਟਵੀਟ ਕਰ ਦਿੱਤਾ ਜਾਂਦਾ, ਇੱਕ ਪੋਸਟ ਪਾ ਦਿੱਤੀ ਜਾਂਦੀ ਹੈ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ। ਹਾਲਾਂਕਿ ਲਾਇਕ ਲੁਇਕ ਬਾਹਲੇ ਹੁਣ ਸ਼੍ਰੋਮਣੀ akali dal ਦੇ ਆਗੂਆਂ ਦੇ ਖਾਤਿਆਂ ਦੇ ਉੱਪਰ ਬਾਹਲੇ ਤੁਰੇ ਫਿਰਦੇ ਦਿਖਾਈ ਨਹੀਂ ਦਿੰਦੇ, ਪਰ ਉਹਨਾਂ ਦੀ ਇੱਕ ਜ਼ਿੰਮੇਵਾਰਾਨਾ ਇਹ ਜਿਹੜੀ ਗੱਲ ਸੀ ਉਹਨਾਂ ਨੇ ਕੀਤੀ ਕਿ ਭਾਈ ਨਹੀਂ ਨਹੀਂ, ਅਸੀਂ ਸਿਆਸੀ ਕਾਨਫਰੰਸ ਕਰਾਂਗੇ, ਮਾਘੀ ਮੇਲੇ ਦੇ ਉੱਪਰ ਸਾਡਾ ਵੀ ਟੈਂਟ ਲੱਗਣਾ ਤੇ ਅਸੀਂ ਉਸ ਟੈਂਟ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਪੰਜਾਬ ਨੂੰ ਬਚਾਉਣ ਦੀਆਂ।
ਹੂੰ
ਹਾਲਾਂਕਿ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਕਿ ਪੰਜਾਬ ਨੂੰ ਉਦੋਂ ਕਿਉਂ ਨਹੀਂ ਬਚਾਇਆ ਗਿਆ ਜਦੋਂ ਤੁਹਾਡੇ ਹੱਥ ਦੇ ਵਿੱਚ ਵਾਗਡੋਰ ਸੀ? ਉਹ ਲੱਗਦੀਆਂ ਤਮਾਮ ਇਲਜ਼ਾਮ ਦਰਾਜ਼ਗੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਵੱਡਾ ਸਵਾਲ ਹੁਣ ਤੱਕ ਖੜੇ ਕਰ ਰਹੀਆਂ ਨੇ।
ਬਿਲਕੁਲ। ਹੂੰ
ਨਾਲ ਦੀ ਨਾਲ ਹੁਣ ਤਾਜ਼ਾ ਜਿਹੜੇ ਮਸਲੇ ਦੇ ਉੱਪਰ ਆਪਾਂ ਧਿਆਨ ਕੇਂਦਰਿਤ ਕਰੀਏ ਤਾਂ 2 ਦਸੰਬਰ 2024 ਨੂੰ ਸਜ਼ਾ ਯਾਫਤਾ sukhbir singh badal ਹੁੰਦੇ ਨੇ। sukhbir singh badal ਉੱਥੇ ਤਾਂ ਕਹਿੰਦੇ ਕਿ ਭਾਈ ਸਭ ਕੁਝ ਅਸੀਂ ਝੋਲੀ ਦੇ ਵਿੱਚ ਪਵਾ ਲਿਆ, ਪਰ ਕੁਝ ਦਿਨਾਂ ਬਾਅਦ ਉਹ ਜਿਹੜੇ ਰੋਜ਼ੀ ਬਰਕੰਦੀ ਨੇ ਉਹਨਾਂ ਦੇ ਘਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਸ਼ਾਇਦ ਮੈਨੂੰ ਲੱਗਦਾ ਹੈ ਕਿਸੇ ਭਾਵਨਾ ਦੇ ਰੂਪ ਦੇ ਵਿੱਚ ਬਹਿ ਕੇ ਉਹ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਤਾਂ ਮਸਲਾ ਨਿਬੇੜਨਾ ਸੀ, ਅਸੀਂ ਗਲਤੀਆਂ ਗੁਲਤੀਆਂ ਕੁਝ ਨਹੀਂ ਕੀਤੀਆਂ, ਬਹੁਤ ਸਾਰੀਆਂ ਚੀਜ਼ਾਂ ਤਾਂ ਸਾਡੇ ਉੱਪਰ ਥੋਪ ਦਿੱਤੀਆਂ ਗਈਆਂ।
ਓਕੇ।
ਹੁਣ ਪੰਥਕ ਸਿਆਸਤ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਪੰਥਕ ਧੜਾ ਆਪਣੇ ਆਪ ਨੂੰ ਵੱਡਾ ਅਖਵਾਉਣ ਵਾਲੀ ਸ਼੍ਰੋਮਣੀ akali dal ਜਿਹੜੀ ਹੈ, ਇਸ ਸ਼੍ਰੋਮਣੀ akali dal ਦੇ ਬਹੁਤ ਸਾਰੇ ਆਗੂ ਜਿਹੜੇ ਨੇ ਉਹ ਦੁਚਿੱਤੀ ਦੇ ਵਿੱਚ ਪਏ ਹੋਏ ਨੇ। ਦੁਚਿੱਤੀ 'ਚ ਪਏ ਆਗੂਆਂ ਦੀ ਜੇਕਰ ਗੱਲ ਕਰੀਏ ਤਾਂ ਉਹਦੇ ਵਿੱਚ ਬਾਗੀ ਧੜੇ ਦੇ ਉੱਪਰ ਖਾਸ ਧਿਆਨ ਜਾਂਦਾ ਹੈ। ਬਾਗੀ ਧੜੇ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਤਮਾਮ ਕੁਆਇਤ ਜਿਹੜੀ ਹੈ ਉਸ ਦੇ ਵਿੱਚ ਉਹ ਕਹਿੰਦੇ ਸੀ ਕਿ ਅਸੀਂ ਸ਼੍ਰੋਮਣੀ akali dal ਨੂੰ ਸੁਧਾਰਨਾ ਹੈ, ਪਰ ਹੁਣ ਜਿਸ ਤਰੀਕੇ ਦੀਆਂ ਮਾਨ ਸਾਹਿਬ ਮਾਹੌਲ ਬਣਿਆ ਪਿਆ ਜਾਂ ਫਿਰ ਸਥਿਤੀਆਂ ਬਣੀਆਂ ਪਈਆਂ ਨੇ, ਹੁਣ ਬਾਗੀ ਧੜੇ ਵਾਲੇ ਨਾ ਤਾਂ ਸ਼੍ਰੋਮਣੀ akali dal ਵਾਲੇ ਪਾਸੇ ਰਹਿ ਗਏ, ਨਾ ਹੀ ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਵੱਲੋਂ ਪ੍ਰਵਾਨ ਕੀਤਾ ਜਾਣਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਸਾਂਝੀ ਕਰ ਰਹੇ ਸੀ ਤੇ ਵੱਖ-ਵੱਖ ਲੋਕਾਂ ਦੇ ਪ੍ਰਤੀਕਰਮ ਲੈ ਰਹੇ ਸੀ ਆਪਾਂ ਫੋਨ ਕਾਲ ਦੇ ਉੱਪਰ, ਤਾਂ ਕੁਝ ਜਿਹੜੇ ਸ਼੍ਰੋਮਣੀ akali dal ਦੇ ਆਗੂਆਂ ਦੇ ਬਾਰੇ ਬਿਆਨ ਦਿੰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਦੇ ਮੈਂਬਰ ਨਜ਼ਰ ਆਏ।
ਹੂੰ ਬਿਲਕੁਲ।
ਉਹ ਕਹਿੰਦੇ ਜੇਕਰ ਭਾਈ ਅਸੀਂ ਇਹਨਾਂ ਨੂੰ ਹੀ ਲੈਣਾ ਹੈ ਤਾਂ ਫਿਰ ਸ਼੍ਰੋਮਣੀ akali dal ਤੇ ਸਾਡੇ ਵਿੱਚ ਫਰਕ ਕੀ ਰਹੂ?
ਹੂੰ
ਜੇਕਰ ਅਸੀਂ ਇਹਨਾਂ ਦੇ ਨਾਲ ਜੁੜ ਕੇ ਹੀ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਤੇ ਜਾਂ ਫਿਰ ਇਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਅਸੀਂ ਕਿਹੜੇ ਖਾਤੇ ਪਾਉਣਾ, ਕਿਹੜੇ ਝੋਲੇ ਪਾਉਣਾ, ਇਹ ਤਾਂ ਸਾਨੂੰ ਸਥਿਤੀਆਂ ਸਮਝ ਨਹੀਂ ਆਉਂਦੀਆਂ। ਇਸ ਕਰਕੇ ਸਾਡਾ ਭਾਈ ਕਿਨਾਰਾ ਹੈ, ਅਸੀਂ ਨਿਰੋਲ ਰੂਪ ਦੇ ਵਿੱਚ ਹਰੇਕ ਉਸ ਨੌਜਵਾਨ ਨੂੰ ਸੱਦਾ ਦਿੰਦੇ ਹਾਂ ਜਿਹੜਾ ਪੰਜਾਬ ਦਾ ਦਰਦੀ ਹੈ, ਜਿਹਦੇ ਵੱਲੋਂ ਇਹ ਸੋਚਿਆ ਵਿਚਾਰਿਆ ਜਾਂਦਾ ਕਿ ਪੰਜਾਬ ਦੇ ਵਿੱਚ ਮਸਲੇ ਮਫਾਦ ਜਿੰਨੇ ਨੇ ਉਹਨਾਂ ਨੂੰ ਪੰਜਾਬ ਦੇ ਤਰੀਕੇ ਸਲੀਕਿਆਂ ਦੇ ਨਾਲ ਸੁਲਝਾਇਆ ਜਾਵੇ, ਨਾ ਕਿ ਕੇਂਦਰ ਦੇ ਵਿੱਚੋਂ ਚੱਲਣ ਵਾਲੀ ਕਿਸੇ ਵੀ ਪਾਰਟੀ ਦੇ ਥਰੂ ਹੋ ਕੇ ਉਹਨਾਂ ਦੇ ਹੱਥ ਕੰਡਿਆਂ ਦੇ ਉੱਪਰ ਚੜ੍ਹ ਕੇ ਜਾਂ ਫਿਰ ਉਹਨਾਂ ਦੇ ਗੋਗਲੂ ਬਣ ਕੇ ਉਹਨਾਂ ਦੀਆਂ ਚੀਜ਼ਾਂ ਸਮਝੀਆਂ ਜਾਣ। ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਐਲਾਨ ਤੋਂ ਕੁਝ ਹੀ ਘੰਟੇ ਪਹਿਲਾਂ ਇਹ ਜਿਹੜੀਆਂ ਸਥਿਤੀਆਂ ਬਣੀਆਂ ਪਈਆਂ ਨੇ ਜਾਂ ਫਿਰ ਜਿਹੜੀ ਤੁਸੀਂ ਵੈਕਿਊਮ ਦੀ ਗੱਲ ਕੀਤੀ ਹੈ, ਇਹ ਸਾਰੀਆਂ ਚੀਜ਼ਾਂ ਇਸ ਵਕਤ ਕੱਲੀਆਂ ਸਾਡੀ ਚਰਚਾ ਦਾ ਵਿਸ਼ਾ ਨਹੀਂ ਨੇ।
ਹੂੰ
ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੀ ਗੈਲਰੀਜ਼ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਨੇ, ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ ਨੇ, ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਇਸ ਵਕਤ ਉਥਲ-ਪੁਥਲ ਮਚੀ ਪਈ ਹੈ ਕਿ ਭਾਈ ਜੇਕਰ ਦੋ ਬਣੇ ਹੋਏ ਇਹਨਾਂ ਸਾਂਸਦਾਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਅਜੇ ਜੇਲ੍ਹ ਦੇ ਵਿੱਚ ਬੈਠਾ ਹੈ, ਹਾਲਾਂਕਿ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਤਾਂ ਸਥਿਤੀਆਂ ਹੋਰ ਜਿਹੜੀਆਂ ਨੇ ਪੰਜਾਬ ਦੇ ਬਾਰੇ ਸੋਚੀਆਂ ਵਿਚਾਰੀਆਂ ਜਾ ਸਕਦੀਆਂ ਨੇ, ਕੋਈ ਪੰਜਾਬ ਪੱਖੀ ਗੱਲ ਕਰਨਗੇ।
ਹੂੰ
ਹਾਲਾਂਕਿ ਉਹਨਾਂ ਦੇ ਵਿਚਾਰ ਜਿਹੜੇ ਨੇ, ਉਹਨਾਂ ਦੀ ਸ਼ੁਰੂਆਤ ਦੇ ਸਮੇਂ ਦਿੱਤੇ ਗਏ ਬਿਆਨ ਜਿਹੜੇ ਨੇ, ਉਹਨਾਂ ਦੇ ਵਿੱਚ ਥੋੜਾ ਬਹੁਤਾ ਫਰਕ ਹੁਣ ਨਜ਼ਰ ਆਉਂਦਾ ਹੈ। ਭਾਵੇਂ ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਖਾਲਿਸਤਾਨ ਦੀ ਨਿਰੋਲ ਰਹਿ ਕੇ ਕੰਮ ਕਰਨ ਦੀ ਗੱਲ ਹੋਵੇ, ਇਹ ਸਾਰੀਆਂ ਸਥਿਤੀਆਂ ਅਜੇ ਤੱਕ ਜ਼ਰੂਰ ਸੁਭਾਵਿਕ ਰੂਪ ਦੇ ਵਿੱਚ ਕੁਝ ਪ੍ਰਸ਼ਨ ਖੜੇ ਕਰ ਰਹੀਆਂ ਨੇ। ਪਰ ਜੇਕਰ ਸਿਆਸੀ ਧਿਰ ਦੇ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਵੱਲੋਂ ਪੈਰ ਜਮਾ ਲਏ ਗਏ ਤਾਂ ਫਿਰ ਸਿੱਧੇ ਰੂਪ ਦੇ ਵਿੱਚ ਜਿੱਥੇ ਹੋਰਨਾਂ ਪਾਰਟੀਆਂ ਨੂੰ ਤਾਂ ਨੁਕਸਾਨ ਹੋਣਾ ਹੀ ਹੈ, ਸਭ ਤੋਂ ਵਧੇਰਾ ਨੁਕਸਾਨ ਜਿਹੜਾ ਹੈ ਸ਼੍ਰੋਮਣੀ akali dal ਨੂੰ ਹੋ ਜਾਣਾ।
ਬਿਲਕੁਲ। ਤੇ ਇੱਕ ਚੀਜ਼ ਹੋਰ ਹੈ ਗਿੱਲ ਸਾਹਿਬ, ਜਿਵੇਂ ਜ਼ਿਕਰ ਕੀਤਾ ਅੰਮ੍ਰਿਤਪਾਲ ਨੇ ਪਾਰਟੀ ਦਾ ਐਲਾਨ ਕੀਤਾ, ਹਾਲਾਂਕਿ ਤੁਸੀਂ ਪਹਿਲੇ ਬਿਆਨਾਂ ਦਾ ਵੀ ਜ਼ਿਕਰ ਕੀਤਾ, ਸੰਵਿਧਾਨ ਨੂੰ ਨਾ ਮੰਨਣਾ ਜਾਂ ਫਿਰ ਖਾਲਿਸਤਾਨ ਦੀ ਨੰਗੇ ਚਿੱਟੇ ਹੋ ਕੇ ਹਮਾਇਤ ਕਰਨੀ, ਵੱਖਰਾ ਰਾਜ, ਸਿੱਖ ਹੋਮਲੈਂਡ, ਹਨਾ, ਉਹ ਚੀਜ਼ਾਂ ਬੋਲੀਆਂ ਗਈਆਂ ਨੇ, ਪਰ ਉਹਦਾ ਇੱਕ ਬਿਲਕੁਲ ਆਪੋਜ਼ਿਟ ਜਿਹੜੀ ਸਾਈਡ ਆ ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲੀ ਹੈ।
ਹੂੰ ਹਾਂ ਹੂੰ ਹੂੰ ਬਿਲਕੁਲ। ਹੂੰ
ਚਲੋ ਬਾਹਰ ਆਉਣਾ ਕਦੋਂ ਆਉਣਾ, ਕਿਉਂਕਿ UAPA UAPA ਉਹ ਵੀ ਇੱਕ ਜਿਹੜਾ ਬੜਾ ਖਤਰਨਾਕ ਉਹ ਵੀ ਲਗਾ ਦਿੱਤਾ ਗਿਆ, ਤੇ ਹਾਲੇ ਚਲੋ ਉਹ ਤਾਂ ਇੱਕ ਰੇੜਕਾ ਫਸਿਆ ਹੀ ਫਸਿਆ ਹੋਇਆ, ਪਰ ਲੋਕਾਂ ਦੀ ਆਪਾਂ ਕਿਉਂਕਿ ਲੋਕਾਂ ਦੇ ਭਾਵਨਾ ਦੀ ਗੱਲ ਕਰਨੀ ਹੈ, ਜੋ ਪੰਜਾਬ ਦੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਬੇਚੈਨੀ ਜਾਂ ਜੋ ਪੰਜਾਬ ਦੇ ਲੋਕਾਂ ਨੂੰ ਆਪਣੇ ਆਪ ਨੂੰ ਹਮੇਸ਼ਾ ਲੁੱਟਿਆ ਠੱਗਿਆ ਮਹਿਸੂਸ ਕੀਤਾ, ਤਾਂ ਉਹ ਇੱਕ ਉਹਦੀ ਜ਼ਿਕਰ ਜ਼ਰੂਰ ਕਰਾਂਗੇ ਆਪਾਂ ਵੀ ਕਿਤੇ ਨਾ ਕਿਤੇ।
ਹੂੰ ਨਾਲ ਜੋੜ ਦਿੱਤਾ ਗਿਆ ਹੁਣ। ਹੂੰ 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 ਹੂੰ
ਜਿਵੇਂ ਆਪਾਂ ਥੋੜਾ ਜਿਹਾ ਇਤਿਹਾਸ ਦਾ ਵੀ ਜ਼ਿਕਰ ਕਰੀਏ, ਖੇਤਰੀ ਪਾਰਟੀ ਬਣੀਆਂ ਸ਼੍ਰੋਮਣੀ akali dal ਚੋਂ ਬਾਗੀ ਧੜੇ ਹੋ ਕੇ ਸੁਰਜੀਤ ਸਿੰਘ ਬਰਨਾਲਾ, ਗੁਰਚਰਨ ਸਿੰਘ ਟੌਹੜਾ, ਬ੍ਰਹਮਪੁਰਾ ਵਰਗੇ ਜਾਂ ਹੋਰ ਵੀ ਕਈ ਆਗੂ ਨੇ, ਉਹਨਾਂ ਵੱਲੋਂ ਬਣਾਈਆਂ ਗਈਆਂ, ਪਰ ਉਹ ਉਸ ਤਰੀਕੇ ਦੇ ਨਾਲ ਕਾਮਯਾਬ ਨਹੀਂ ਹੋ ਪਾਈਆਂ।
ਹੂੰ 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 ਹੂੰ
ਤਾਂ ਲੱਗਦਾ ਵੀ ਪੰਜਾਬ ਦੇ ਲੋਕ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ, ਉਹਨੂੰ ਉਸ ਤਰੀਕੇ ਦੇ ਨਾਲ ਪ੍ਰਵਾਨ ਕਰਨਗੇ, ਜਾਂ ਇਹ ਇੱਕ ਜਿਵੇਂ ਵਿਰੋਧੀ ਨਿਸ਼ਾਨਾ ਲਾਉਂਦੇ ਨੇ ਅੰਮ੍ਰਿਤਪਾਲ ਸਿੰਘ ਹੋਣਾ ਤੇ ਜਿਵੇਂ sukhbir singh badal ਨੇ ਕਿਹਾ akali dal ਸੌਂ ਰਿਹਾ, ਜਾਗ ਗਿਆ, ਹੁਣ ਅਸੀਂ ਇਕੱਲੇ ਇਕੱਲੇ ਨੂੰ ਦੇਖਾਂਗੇ, ਇਹ ਚਾਰ ਟੋਟਰੂ ਕੀ ਕਰ ਸਕਦੇ ਨੇ, ਇਹ ਚਾਰ ਟੋਟਰੂ ਪਾਰਟੀ ਚਲਾਉਣ ਨੂੰ ਫਿਰਦੇ ਨੇ, ਮਤਲਬ ਇਹ ਚੀਜ਼ਾਂ ਬੋਲੀਆਂ ਗਈਆਂ ਨੇ।
ਹੂੰ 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 ਬਿਲਕੁਲ।
ਤਾਂ ਇਹ ਕੀ ਉਸ ਤਰੀਕੇ ਦੇ ਨਾਲ ਪ੍ਰਵਾਨ ਕਰਨਗੇ ਲੋਕ, ਲੋਕਾਂ ਦੇ ਮਨਾਂ ਦੇ ਵਿੱਚ ਉਹ ਚੀਜ਼ ਆਊਗੀ, ਜਾਂ ਇੱਕ ਕਿਉਂਕਿ ਇੱਕ ਰੈਡੀਕਲ ਜਿਹੜਾ ਲੀਡਰ ਹੈ ਅੰਮ੍ਰਿਤਪਾਲ ਨੂੰ ਕਿਹਾ ਜਾਂਦਾ, ਚਲੋ ਸੰਵਿਧਾਨ ਦੀ ਸਹੁੰ ਚੁੱਕ ਲਈ, ਲੋਕਾਂ ਨੇ ਬਹੁਮਤ ਵੱਡੇ ਮਾਰਜਨ ਦੇ ਨਾਲ ਜਿਤਾ ਵੀ ਦਿੱਤਾ, ਪਰ ਕੋਈ ਡਿਫਰੈਂਸ ਕ੍ਰੀਏਟ ਹੋਊਗਾ ਪੰਜਾਬ ਦੀ ਸਿਆਸਤ ਦੇ ਵਿੱਚ, ਲੋਕ ਉਸ ਤਰੀਕੇ ਦੇ ਨਾਲ ਹੁਲਾਰਾ ਦੇਣਗੇ?
ਹੂੰ ਜਿਵੇਂ ਤੁਸੀਂ ਇਤਿਹਾਸ ਦੀ ਗੱਲ ਕੀਤੀ ਹੈ ਮਾਨ ਸਾਹਿਬ, ਇੱਥੇ ਪਾਰਟੀਆਂ ਬਣਨ ਤੋਂ ਪਹਿਲਾਂ ਬਹੁਤ ਕੁਝ ਅਜਿਹਾ ਕਿਹਾ ਜਾਂਦਾ ਹੁੰਦਾ ਹੈ, ਉਹ ਭਾਵੇਂ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਇੱਕ ਕੋਸ਼ਿਸ਼ ਹੋਵੇ, ਪਰ ਉਹਦੇ ਉੱਤੇ ਬਾਹਰ ਦੇ ਵਿੱਚ ਉਸ ਫਲਸਫਿਆਂ ਦੇ ਉੱਪਰ ਕਿੰਨਾ ਕੁ ਖੜਿਆ ਜਾਂਦਾ ਹੈ, ਖੜੋਇਆ ਜਾਂਦਾ, ਇਹ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਪਿਛਲੇ ਇਤਿਹਾਸ ਦੇ ਵਿੱਚ ਜੇਕਰ ਝਾਤੀ ਮਾਰੀਏ ਤਾਂ ਦਿਖਾਈ ਦਿੰਦੀਆਂ ਨੇ।
ਜੀ। ਹੂੰ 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 ਬਿਲਕੁਲ
ਉਹ ਭਾਵੇਂ ਮੌਜੂਦਾ ਜਿਹੜੀ ਸੱਤਾਧਾਰੀ ਪਾਰਟੀ ਹੈ aam aadmi party, ਉਹਦੇ ਉੱਪਰ ਵੀ ਬਹੁਤ ਸਾਰੇ ਵਿਰੋਧੀ ਦਲਾਂ ਦੇ ਵੱਲੋਂ ਕਿੰਤੂ ਕੀਤਾ ਜਾਂਦਾ ਕਿ ਭਾਈ ਬਦਲਾਅ ਦੇ ਰੂਪ ਦੇ ਵਿੱਚ ਆਇਆ ਨਹੀਂ ਆਇਆ, ਉਹ ਬਾਅਦ ਦੀ ਗੱਲ ਹੈ।
ਕੀਤਾ ਜਾਂਦਾ ਜੀ।
ਹਾਲਾਂਕਿ ਸਾਰਿਆਂ ਨੂੰ ਸਾਰੇ ਤਰੀਕੇ ਦੇ ਨਾਲ ਖੁਸ਼ ਨਹੀਂ ਕੀਤਾ ਜਾ ਸਕਦਾ, ਇਹ ਵੀ ਗੱਲ ਨਾਲ ਵਾਜਬ ਹੈ।
ਬਿਲਕੁਲ। ਹੂੰ
ਜਿਵੇਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਤੋਂ ਆਸ ਮੁਰਾਦ ਕਾਮਨਾ ਦੀ ਗੱਲ ਕੀਤੀ ਹੈ ਕਿ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕੀ ਪ੍ਰਭਾਵ ਹੈ, ਤਾਂ ਲੋਕ ਇੱਕ ਹਾਂ ਪੱਕੀ ਸੋਚ ਜ਼ਰੂਰ ਰੱਖਦੇ ਨੇ, ਖਾਸ ਤੌਰ ਦੇ ਉੱਪਰ ਜਿਹੜੇ ਪੰਥ ਦੇ ਨਾਲ ਸੰਬੰਧ ਰੱਖਦੇ ਨੇ, ਸਿੱਖ ਜਗਤ ਦੇ ਨਾਲ ਸੰਬੰਧ ਰੱਖਦੇ ਨੇ, ਸਿੱਖ ਲੋਕ ਨੇ, ਉਹਨਾਂ ਦੇ ਵੱਲੋਂ ਜ਼ਰੂਰ ਇਸ ਚੀਜ਼ ਦੇ ਉੱਪਰ ਕਿੰਤੂ ਨਹੀਂ ਕੀਤਾ ਜਾ ਰਿਹਾ।
ਹੂੰ ਹੂੰ
ਪਰ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਕਿੰਤੂ ਜ਼ਰੂਰ ਕਰਦੇ ਨੇ ਕਿ ਭਾਈ ਸ਼੍ਰੋਮਣੀ akali dal ਤਾਂ ਪਹਿਲਾਂ ਹੀ ਹੈ। ਹੁਣ ਕੁਝ ਲੋਕਾਂ ਦੇ ਵੱਲੋਂ ਤਾਂ ਤਾਜ਼ੇ ਬਿਆਨ ਇਹ ਵੀ ਦਿੱਤੇ ਜਾ ਰਹੇ ਨੇ ਕਿ sukhbir singh badal ਪਾਸੇ ਹੋ ਗਿਆ, ਹੁਣ ਸ਼੍ਰੋਮਣੀ akali dal ਨੂੰ ਸਾਂਭ ਲਓ ਜਿਹਨੇ ਸਾਂਭਣਾ।
ਓਕੇ।
ਹਾਲਾਂਕਿ ਇਹ ਸਾਰੀਆਂ ਸਥਿਤੀਆਂ ਸਾਂਭਣ ਸੰਭਾਲਣ ਦੀਆਂ ਕਿਸ ਤਰੀਕੇ ਦੇ ਨਾਲ ਸਾਹਮਣੇ ਆਈਆਂ, ਇਹਨੂੰ ਕੁਝ ਤਾਂ ਲੋਕ ਬਣਿਆ ਬਣਾਇਆ ਵੀ ਕਹਿ ਰਹੇ ਨੇ ਕਿ ਪਹਿਲਾਂ ਅਸਤੀਫੇ ਦੇਣ ਦੀ ਗੱਲ, ਜਿਹੜੀ ਵਰਕਿੰਗ ਕਮੇਟੀ ਦੇ ਵੱਲੋਂ ਸਾਰੀ ਸਥਿਤੀ ਦੇ ਉੱਪਰ ਜਿਹੜਾ ਕਾਰਵਾਈ ਦਾ ਦੌਰ ਚਲਾਇਆ ਗਿਆ, ਉਹ ਸਭ ਕੁਝ ਕਹਿੰਦੇ ਪਹਿਲਾਂ ਹੀ ਪਲੈਨਡ ਸੀ। ਪਰ ਇਹ ਚੀਜ਼ ਦੇ ਵਿੱਚ ਆਪਾਂ ਨਾ ਪੈਂਦੇ ਹੋਏ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਉੱਪਰ ਹੀ ਤਵੱਜੋ ਦਈਏ, ਇਹਨਾਂ ਦੀ ਪਾਰਟੀ ਤੋਂ ਲੋਕਾਂ ਨੂੰ ਕੀ ਆਸ ਮੁਰਾਦ ਹੈ, ਇਹਦੇ ਉੱਪਰ ਗੱਲ ਕਰੀਏ ਤਾਂ ਲੋਕ ਖਾਸ ਤੌਰ ਦੇ ਉੱਪਰ ਜਿਹੜਾ ਨੌਜਵਾਨ ਸਿੱਖ ਵਰਗ ਹੈ ਨਾ, ਉਹਦੇ ਮਨ ਦੇ ਵਿੱਚ ਵਲਵਲਾ ਤਾਂ ਜ਼ਰੂਰ ਹੈ, ਇਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ।
ਹੂੰ ਹੂੰ ਜੀ।
ਉਹ ਭਾਵੇਂ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਪਈਆਂ ਵੋਟਾਂ ਦੀ ਗਿਣਤੀ ਹੋਵੇ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਵੱਡੀ ਜਿੱਤ ਹੋਵੇ, ਇਹ ਸਾਰੀਆਂ ਚੀਜ਼ਾਂ ਇੱਕ ਇਸ਼ਾਰਾ ਤਾਂ ਜ਼ਰੂਰ ਕਰਦੀਆਂ ਨੇ ਕਿ ਕਿਤੇ ਨਾ ਕਿਤੇ ਤਾਂ ਜ਼ਰੂਰ ਨੌਜਵਾਨਾਂ ਦੇ ਮਨਾਂ ਦੇ ਉੱਪਰ ਪ੍ਰਭਾਵ ਹੈ।
ਹੂੰ
ਇਹ ਹਾਂ ਪੱਖੀ ਹੋ ਗਿਆ।
ਹੂੰ
ਨਾ ਪੱਖੀ ਜਿਹੜੀ ਗੱਲ ਇਸ ਦੇ ਵਿੱਚ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੈਠੇ ਨੇ ਜੇਲ੍ਹ ਦੇ ਵਿੱਚ, ਪਰਿਵਾਰ ਦੇ ਕੋਲ ਉਹ ਫੰਡਸ ਆ ਨਹੀਂ ਰਹੇ, ਖਡੂਰ ਸਾਹਿਬ ਦਾ ਜਿਹੜਾ ਇਲਾਕਾ ਹੈ ਉਸ ਦੀ ਜਿਹੜੀ ਉਸ ਤਰੀਕੇ ਦੇ ਨਾਲ ਪੁਸ਼ਤ ਪਨਾਹੀ ਹੋਣੀ ਚਾਹੀਦੀ ਸੀ ਜਾਂ ਫਿਰ ਉਹਦੀਆਂ ਕਾਰਵਾਈਆਂ ਦੇ ਦੌਰ ਜਿਹੜੇ ਚੱਲਣੇ ਚਾਹੀਦੇ ਸੀ ਉਸ ਤਰੀਕੇ ਚੱਲ ਨਹੀਂ ਰਹੇ, ਜਿਸ ਦਾ ਕਰਕੇ ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਵੀ ਦਿੱਤਾ ਗਿਆ ਸੀ ਕਿ ਭਾਈ ਸਾਡੇ ਪਰਿਵਾਰ ਨੂੰ ਸੁੱਖ ਸਹੂਲਤਾਂ ਜਿਹੜੀਆਂ ਮਿਲਣ ਵਾਲੀਆਂ ਨੇ ਉਹ ਭਾਵੇਂ ਨਾ ਦਿੱਤੀਆਂ ਜਾਣ, ਪਰ ਸਾਡੇ ਇਲਾਕੇ ਨੂੰ ਫੰਡ ਤਾਂ ਦਿੱਤਾ ਜਾਵੇ ਜਿਹੜਾ ਐਮਪੀ ਨੂੰ ਇੱਕ ਮਿਲਦਾ ਹੁੰਦਾ, ਸੰਸਦ ਨੂੰ ਮਿਲਦਾ ਹੁੰਦਾ, ਤਾਂ ਕਿ ਅਸੀਂ ਇਲਾਕੇ ਦਾ ਕੰਮ ਕਰਵਾ ਸਕੀਏ ਜਾਂ ਫਿਰ ਜਿਹੜੇ ਉੱਥੇ ਵਿਕਾਸ ਦੇ ਕੰਮ ਨੇ ਉਹ ਕਰਵਾ ਸਕੀਏ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਜ਼ਰੂਰ ਸੋਚਣ ਵਿਚਾਰਨ ਦੀ ਲੋੜ ਨੌਜਵਾਨਾਂ ਨੂੰ ਵੀ ਹੈ, ਲੋਕਾਂ ਨੂੰ ਵੀ ਹੈ ਕਿ ਜੇਕਰ ਇੱਕ ਜੇਲ੍ਹ ਦੇ ਵਿੱਚ ਬੈਠਾ ਵਿਅਕਤੀ ਜਿਹੜਾ ਕਿ ਮੈਂਬਰ ਪਾਰਲੀਮੈਂਟ ਬਣ ਜਾਂਦਾ ਹੈ, ਮੈਂਬਰ ਪਾਰਲੀਮੈਂਟ ਬਣ ਕੇ ਉਸ ਦੇ ਵੱਲੋਂ ਆਸ ਤਾਂ ਜਗਾਈ ਜਾਂਦੀ ਹੈ, ਇੱਕ ਚਿਣਗ ਦਿੱਤੀ ਜਾਂਦੀ ਹੈ ਪੰਜਾਬੀਆਂ ਨੂੰ ਕਿ ਭਾਈ ਜੇਕਰ ਤੁਹਾਡੀ ਕਿਸੇ ਵੀ ਦਰ ਤੋਂ ਕੁਝ ਵੀ ਪ੍ਰਵਾਨ ਨਹੀਂ ਹੋ ਰਿਹਾ ਤਾਂ ਅਸੀਂ ਪੰਜਾਬ ਦੇ ਮਸਲੇ ਪੰਜਾਬ ਦੇ ਤਰੀਕੇ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਇਹ ਪੰਜਾਬ ਦੇ ਤਰੀਕੇ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਜਿਹੜੀ ਵਾਰਸ ਪੰਜਾਬ ਦੇ ਬਣਾਈ ਗਈ ਜਥੇਬੰਦੀ ਹੈ, ਇਸ ਜਥੇਬੰਦੀ ਦੇ ਵਿੱਚ ਉਹਨਾਂ ਨੇ ਸ਼ੁਰੂ ਤੋਂ ਗੱਲ ਪੰਜਾਬ ਨੂੰ ਤਰਜੀਹ ਰੱਖ ਕੇ ਕੀਤੀ ਹੈ।
ਜਥੇਬੰਦੀ ਹੈ। ਹੂੰ ਹੂੰ
ਉਹ ਕਹਿੰਦੇ ਭਾਵੇਂ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਹੋਵੇ, ਪੰਜਾਬ ਦੇ ਵਿੱਚ ਕਿਸਾਨੀ ਦਾ ਮਸਲਾ ਹੋਵੇ, ਪੰਜਾਬ ਦੇ ਪੁਰਾਣੇ ਇਤਿਹਾਸਕ ਤਮਾਮ ਉਹਨਾਂ ਮਫਾਦਾਂ ਨੂੰ ਹੱਲ ਵਾਲੇ ਪਾਸੇ ਨੂੰ ਲੈ ਕੇ ਜਾਣਾ ਹੋਵੇ, ਪਰ ਇਹਨਾਂ ਕਹਿੰਦੇ ਹੱਲ ਦੇ ਪਿੱਛੇ ਵਜ੍ਹਾ ਇੱਕੋ ਹੀ ਰਹਿਣੀ ਚਾਹੀਦੀ ਹੈ ਕਿ ਅਸੀਂ ਹੱਲ ਪੰਜਾਬ ਦੇ ਤਰੀਕੇ ਦੇ ਨਾਲ ਕੱਢੀਏ। ਅਸੀਂ ਨਾ ਤਾਂ ਖੱਬੇ ਸੂਬੇ ਨੂੰ ਵੇਖੀਏ, ਨਾ ਸੱਜੇ ਸੂਬੇ ਨੂੰ ਵੇਖੀਏ ਕਿ ਉਹ ਕੀ ਕਰਦਾ, ਕਿਸ ਤਰੀਕੇ ਨਾਲ ਕਰਦਾ ਤੇ ਕਰਵਾਇਆ ਤੇ ਕਰਦਾ ਕਿਸ ਤਰੀਕੇ ਦੇ ਨਾਲ ਜਾ ਰਿਹਾ ਹੈ। ਇਹ ਚੀਜ਼ ਨੂੰ ਉਹ ਕਹਿੰਦੇ ਸਾਨੂੰ ਜ਼ਿਹਨ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਸਾਨੂੰ ਪੰਜਾਬ ਦੇ ਮਸਲੇ ਪੰਜਾਬ ਦੇ ਤਰੀਕਿਆਂ ਦੇ ਨਾਲ ਹੱਲ ਕਰਨੇ ਚਾਹੀਦੇ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਇਹ ਗੱਲ ਕਹਿ ਤਾਂ ਦਿੱਤੀ ਗਈ ਹੈ, ਕੁਝ ਨੌਜਵਾਨਾਂ ਦੇ ਮਨਾਂ ਦੇ ਉੱਪਰ ਇਸ ਦਾ ਪ੍ਰਭਾਵ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਆਇਆ, ਪਰ ਕੁਝ ਕੁ ਲੋਕ ਜਿਹੜੇ ਨੇ ਇਸ ਸਾਰੀ ਚੀਜ਼ ਦੇ ਉੱਤੇ ਚਿੰਤਾ ਵੀ ਜ਼ਾਹਰ ਕਰ ਰਹੇ ਨੇ ਕਿ ਪਾਰਟੀ ਤਾਂ ਰਜਿਸਟਰ ਹੋ ਜਾਣੀ ਹੈ, ਕਿਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਵਾਲੀ ਨਾ ਹੋਵੇ ਕਿ ਆਪਣੀ ਗੱਲ ਦੇ ਉੱਪਰ ਅੜ ਕੇ ਲੋਕਾਂ ਦੇ ਮਸਲੇ ਹੱਲ ਹੀ ਨਾ ਹੋਣ, ਇੱਕੋ ਗੱਲ ਦਾ ਆ ਜਿਹੜਾ ਢੰਡੋਰਾ ਪਿੱਟਿਆ ਜਾਵੇ ਕਿ ਭਾਈ ਇਹ ਤੋਂ ਬਾਹਰ ਨਹੀਂ ਜਾਣਾ, ਉਹ ਭਾਵੇਂ ਸ਼ਮਸ਼ੀਰ ਰੱਖਣ ਦੀ ਗੱਲ ਹੋਵੇ, ਲੋਕ ਸਭਾ ਦੇ ਵਿੱਚ ਸ਼ਮਸ਼ੀਰ ਲੈ ਕੇ ਜਾਣ ਦੀ ਗੱਲ ਹੋਵੇ, ਜਾਂ ਫਿਰ ਹੋਰ ਵੀ ਬਹੁਤ ਸਾਰੇ ਮਸਲੇ ਮਾਮਲੇ ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜੁੜੇ, ਪਰ ਨੁਕਸਾਨ ਤੇ ਫਾਇਦਾ ਲੋਕਾਂ ਨੂੰ ਹੀ ਹੋਣਾ ਹੈ।
ਹੂੰ ਹੂੰ
ਹੁਣ ਲੋਕਾਂ ਦੇ ਫਾਇਦਾ ਜਾਂ ਨੁਕਸਾਨ ਕਿਸ ਤਰੀਕੇ ਨਾਲ ਸੋਚਣਾ ਹੈ, ਇਹ ਲੋਕਾਂ ਦੇ ਮਨ ਦੇ ਵਿੱਚ ਵਲਵਲੇ ਨੇ।
ਨੈਸ਼ਨਲ ਮੀਡੀਆ ਗਿੱਲ ਸਾਹਿਬ, ਇੱਥੇ ਥੋੜ੍ਹਾ ਜਿਹਾ ਜ਼ਿਕਰ ਕਰਾਂਗੇ। ਜਦੋਂ ਅੰਮ੍ਰਿਤਪਾਲ ਜਿੱਤਦਾ ਤਾਂ ਇਹ ਗੱਲ ਕਹੀ ਜਾਂਦੀ ਹੈ ਵੀ ਵੱਖਵਾਦੀ ਸੋਚ ਵਾਲੇ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਖਾਲਿਸਤਾਨ ਦੀ ਮੰਗ ਕਰਨ ਵਾਲੇ ਜਿੱਤ ਗਏ ਜੀ।
ਹੂੰ
ਰਵਨੀਤ ਸਿੰਘ ਬਿੱਟੂ ਨੇ ਤਾਂ ਇੱਥੋਂ ਤੱਕ ਗੱਲ ਆਖ ਦਿੱਤੀ, ਉਹ ਕਹਿੰਦੇ ਮੇਰੇ ਵਰਗੇ ਸ਼ਾਂਤੀ ਪਸੰਦ ਲੋਕ ਨੇ ਜਾਂ ਹੋਰ ਜਿਹੜੇ ਪੀਸਫੁਲ ਤਰੀਕੇ ਦੇ ਨਾਲ ਰਹਿਣਾ ਚਾਹੁੰਦੇ ਨੇ, ਉਹ ਕਹਿੰਦੇ ਵੀ ਹੁਣ ਜੇ ਜਿੱਤ ਗਏ ਜਾਂ ਵੋਟਾਂ ਤੋਂ ਪਹਿਲਾਂ ਜੇ ਮਤਲਬ ਵੱਡੇ ਪੱਧਰ ਤੇ ਉਹਨਾਂ ਨੂੰ ਜਿਤਾ ਦਿੱਤਾ ਗਿਆ ਤਾਂ ਫਿਰ ਸਾਡੇ ਲਈ ਰਹਿਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਊਗਾ।
ਹੂੰ ਹੂੰ
ਤਾਂ ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗਾ ਆਪਣੇ ਦਰਸ਼ਕਾਂ ਨੂੰ ਵੀ, ਤੁਹਾਨੂੰ ਵੀ, ਕਿਉਂਕਿ ਦੋ ਪਹਿਲੂ ਨਿਕਲ ਕੇ ਸਾਹਮਣੇ ਆਏ ਜਦੋਂ ਅੰਮ੍ਰਿਤਪਾਲ ਜਿੱਤਦੇ ਨੇ।
ਹੂੰ ਹੂੰ
ਪਹਿਲੇ ਵਾਲੇ ਤਾਂ ਇੱਕ ਇਹ ਕਹਿੰਦੇ ਨੇ ਵੀ ਉੱਥੇ ਸਵਾਲ ਇਹ ਖੜਾ ਕੀਤਾ ਗਿਆ ਕਿ ਖਾਲਿਸਤਾਨ ਨੂੰ ਇੰਨੀਆਂ ਵੋਟਾਂ ਪਈਆਂ ਨੇ, ਉਸ ਏਜੰਡੇ ਕਰਕੇ ਅੰਮ੍ਰਿਤਪਾਲ ਨੂੰ ਇੰਨੀਆਂ ਵੋਟਾਂ ਪਈਆਂ ਨੇ।
ਹੂੰ ਹੂੰ
ਦੂਜੇ ਪਾਸੇ ਇੱਕ ਪਾਰਟ ਆਪਾਂ ਇਹ ਵੀ ਕਹਿ ਸਕਦੇ ਹਾਂ, ਜਿਹੜੇ ਇਹ ਕਹਿੰਦੇ ਨੇ, ਉਹ ਕਹਿੰਦੇ ਵੋਟਾਂ ਪਈਆਂ ਨੇ ਜ਼ਬਰ ਦੇ ਖਿਲਾਫ।
ਹੂੰ
ਉਹ ਕਹਿੰਦੇ ਜਿਹੜਾ ਜ਼ਬਰ ਤੇ ਜ਼ੁਲਮ ਕੀਤਾ ਗਿਆ, NSA ਲਗਾ ਦਿੱਤੀ ਗਈ, ਹੁਣ UAPA ਲਗਾ ਦਿੱਤੀ ਗਈ, ਵੀ ਉਹ ਰੋਸ ਸੀਗਾ ਲੋਕਾਂ ਦੇ ਮਨਾਂ ਵਿੱਚ, ਉਹਦਾ ਵੀ ਪ੍ਰਗਟਾਵਾ ਹੋਇਆ। ਕੀ ਲੱਗਦਾ ਤੁਹਾਨੂੰ ਵੀ ਕੀ ਇੰਨੀਆਂ ਵੋਟਾਂ ਖਾਲਿਸਤਾਨ ਦੇ ਨਾਮ ਤੇ ਪਈਆਂ ਜਾਂ ਫਿਰ ਇਹ ਇੱਕ ਜ਼ਬਰ ਦਾ ਵਿਰੋਧ ਸੀਗਾ?
ਆਪਾਂ ਨਾ ਇਸ ਚੀਜ਼ ਨੂੰ 80 ਵੀ ਲੈ ਸਕਦੇ ਹਾਂ, 20% ਹੋ ਸਕਦੇ ਨੇ ਲੋਕ ਜਿਹੜੇ ਕਹਿਣ ਕਿ ਇੱਕ ਖਾਸ ਵੱਖਵਾਦੀ ਤਰੀਕੇ ਦੇ ਨਾਲ ਸੋਚ ਵਿਚਾਰ ਰੱਖਦੇ ਹੋਣ ਤੇ ਉਹਨਾਂ ਨੇ ਧੜਾ ਧੜ ਵੋਟਾਂ ਪਾ ਦਿੱਤੀਆਂ ਹੋਣ।
ਓਕੇ ਓਕੇ।
ਪਰ ਜੇਕਰ ਆਪਾਂ ਪੂਰੇ ਇਲਾਕੇ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਦੋਵਾਂ ਲੋਕ ਸਭਾ ਹਲਕਿਆਂ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਤਾਂ ਲੋਕ ਇੱਥੇ ਇਹ ਨਹੀਂ ਕਹਿ ਸਕਦੇ ਕਿ ਪੜ੍ਹੇ ਲਿਖੇ ਨਹੀਂ, ਲੋਕਾਂ ਦੇ ਵੱਲੋਂ ਸੋਚ ਵਿਚਾਰ ਨਹੀਂ ਕੀਤੀ ਗਈ।
ਹੂੰ ਜੀ।
ਹੁਣ ਕਪੂਰਥਲਾ ਇਲਾਕਾ ਆਉਂਦਾ ਬਹੁਤ ਸਾਰਾ, ਇਸ ਦੇ ਵਿੱਚ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਵਿੱਚ ਉਧਰਲੇ ਪਾਸੇ ਤਰਨਤਾਰਨ ਦਾ ਬਹੁਤ ਵੱਡਾ ਇਲਾਕਾ ਆਉਂਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਜੇਕਰ ਘੋਖੀਏ, ਪੜਤਾਲੀਏ, ਵੇਖੀਏ ਤਾਂ ਲੋਕਾਂ ਨੇ ਇਸੇ ਕਰਕੇ ਵੋਟਾਂ ਪਾਈਆਂ ਨੇ ਕਿ ਭਾਈ ਹਥਿਆਰ ਵੀ ਨਹੀਂ ਮਿਲੇ, ਜਿੱਥੇ ਤੁਸੀਂ ਕਹਿੰਦੇ ਸੀ ਪ੍ਰੈਕਟਿਸ ਕੀਤੀ ਜਾ ਰਹੀ ਹੈ ਹਥਿਆਰਾਂ ਦੀ, ਉਹ ਵੀ ਤੁਹਾਡੇ ਵੱਲੋਂ ਕੁਝ ਕਿਸੇ ਤਰੀਕੇ ਦਾ ਕੋਈ ਸਬੂਤ ਨਹੀਂ ਪੇਸ਼ ਕੀਤਾ ਗਿਆ। ਬਹੁਤ ਸਾਰੀਆਂ ਫੋਰਸਾਂ ਬਣਨ ਦੀ ਗੱਲ ਹੋ ਰਹੀ ਸੀ ਕਿ ਭਾਈ ਇਹਨਾਂ ਨੇ ਤਾਂ ਚੱਕ ਫੱਟੇ ਦੇਣੇ ਨੇ, ਇਹਨਾਂ ਨੇ ਤਾਂ ਆਹ ਕੁਝ ਕਰ ਦੇਣਾ, AKF ਬਣੀ, ਉਹਨਾਂ ਦੇ ਉੱਪਰ ਕਿੰਤੂ ਕੀਤਾ ਗਿਆ, ਬਾਹਰੋਂ ਫੰਡਿੰਗ ਹੋ ਰਹੀ ਹੈ।
AKF। ਹੂੰ
ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਕਹਿ ਲਈਏ ਕਿ ਕਿਤਾਬੀ ਰੂਪ ਦੇ ਵਿੱਚ ਤਾਂ ਪੇਸ਼ ਕਰ ਦਿੱਤੀਆਂ ਗਈਆਂ ਹੋਣਗੀਆਂ, ਪਰ ਇਹਦਾ ਸਿਧਾਂਤਕ ਤੌਰ ਦੇ ਉੱਪਰ ਜਾਂ ਫਿਰ ਕਹਿ ਲਈਏ ਕਿ ਇਹਦਾ ਪ੍ਰਤੱਖ ਰੂਪ ਦੇ ਵਿੱਚ ਕਿਸੇ ਵੀ ਤਰੀਕੇ ਦਾ ਸਬੂਤ ਅਜੇ ਤੱਕ ਵੀ ਅੱਜ ਦੀ ਤਰੀਕ ਤੱਕ ਕੋਈ ਸਾਹਮਣੇ ਨਹੀਂ ਆਇਆ। ਹਾਲਾਂਕਿ ਇਹ ਏਜੰਸੀਆਂ ਇਹ ਜ਼ਰੂਰ ਕਹਿ ਸਕਦੀਆਂ ਨੇ ਕਿ ਭਾਈ ਇਹ ਕੌਨਫੀਡੈਂਸ਼ੀਅਲ ਰੱਖਣਾ ਹੁੰਦਾ ਹੈ, ਇਹਦੇ ਉੱਪਰ ਅਸੀਂ ਜਾਣਕਾਰੀਆਂ ਜੱਗ ਜ਼ਾਹਰ ਕਰ ਨਹੀਂ ਸਕਦੇ। ਪਰ ਤੁਹਾਨੂੰ ਪਤਾ ਹੋਣਾ ਹੈ ਮਾਨ ਸਾਹਿਬ, ਜਦੋਂ ਕਿਸੇ ਤਰੀਕੇ ਦੇ ਨਾਲ ਕੋਈ ਵੀ ਧੂੰਆਂ ਨਿਕਲਦਾ ਹੈ, ਕਿਤੇ ਨਾ ਕਿਤੇ ਤਾਂ ਅੱਗ ਸੁਲਗਦੀ ਹੁੰਦੀ ਹੈ। ਜੇ ਅੱਗ ਸੁਲਗਦੀ ਹੈ ਤਾਂ ਕਿਤੇ ਨਾ ਕਿਤੇ ਭਾਂਬੜ ਵੀ ਬਣਦਾ ਹੁੰਦਾ। ਹੁਣ ਤੱਕ ਇਹ ਜਾਣਕਾਰੀਆਂ ਬਾਹਰ ਆ ਜਾਣੀਆਂ ਚਾਹੀਦੀਆਂ ਸੀ। ਲੋਕਾਂ ਦੇ ਵੱਲੋਂ ਇਹੀ ਵਿਚਾਰ ਮਨ ਦੇ ਵਿੱਚ ਰੱਖਿਆ ਗਿਆ ਕਿ ਭਾਈ ਸਾਡੇ ਇੱਕ ਪੰਜਾਬ ਦੇ ਨੌਜਵਾਨ ਜਿਹਦੇ ਵੱਲੋਂ ਕਿ ਬੇਬਾਕ ਹੋ ਕੇ ਉਹਨਾਂ ਤਮਾਮ ਸਿਆਸੀ ਪਾਰਟੀਆਂ ਨੂੰ ਪਰਾਂ ਕਰਕੇ ਸਿਰਫ ਪੰਜਾਬ ਦਾ ਦਰਦ ਮਨ ਦੇ ਵਿੱਚ ਰੱਖ ਕੇ, ਹਾਲਾਂਕਿ ਉਹਨਾਂ ਦੀ ਮਨਸ਼ਾ ਸੱਚਮੁੱਚ ਉਹਨਾਂ ਬਿਆਨਾਂ ਦੇ ਨਾਲ ਮਿਲਦੀ ਜੁਲਦੀ ਹੈ ਜਾਂ ਨਹੀਂ, ਇਹਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੀਆਂ ਹੋਈਆਂ ਗੱਲਾਂ, ਉਹਨਾਂ ਦੀ ਜ਼ੁਬਾਨ ਦੇ ਵੱਲੋਂ ਫਰਮਾਏ ਗਏ ਕੱਲੇ ਕੱਲੇ ਬੋਲ, ਉਹ ਤੁਹਾਨੂੰ ਵੀ ਮੈਨੂੰ ਵੀ ਕਿਤੇ ਕਤਾਈ ਤਾਂ ਇਹ ਮਹਿਸੂਸ ਹੋਇਆ ਕਿ ਵਾਕਿਆ ਯਾਰ ਇਹ ਬੰਦਾ ਪੰਜਾਬ ਦੀ ਗੱਲ ਕਰ ਰਿਹਾ ਹੈ, ਵਾਕਿਆ ਹੀ ਇਹਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਪਾਸੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਇੱਕ ਵਿਅਕਤੀ ਜਿਹੜਾ ਕਿ ਨਸ਼ੇ ਤੋਂ ਪਾਸੇ ਕਰਨ ਦੀ ਗੱਲ ਕਹਿ ਰਿਹਾ, ਸਿੱਖ ਪੰਥ ਦੇ ਨਾਲ ਜੁੜਨ ਦੀ ਗੱਲ ਕਹਿ ਰਿਹਾ, ਉਹਦੇ ਪਿੱਛੇ ਗੱਡੀਆਂ ਦੇ ਕਾਫਲੇ ਦੌੜਾਏ ਗਏ, ਉਹਨੂੰ ਇਸ ਤਰੀਕੇ ਦੇ ਨਾਲ ਫੜਿਆ ਗਿਆ ਕਿ ਜਿਵੇਂ ਇੱਥੇ ਕਿਸੇ ਤਰੀਕੇ ਦੇ ਨਾਲ ਕੋਈ ਵੱਡਾ ਅੱਤਵਾਦੀ ਹਮਲਾ ਕਰਨਾ ਹੋਵੇ ਤੇ ਉਹਨੂੰ ਘੇਰਾ ਪਾ ਕੇ ਰੋਕਿਆ ਗਿਆ ਹੋਵੇ। ਆਲ ਦੁਆਲੇ ਦੇ ਸਾਥੀਆਂ ਨੂੰ ਵੀ ਜਿਸ ਤਰੀਕੇ ਜ਼ਹਿਮਤ ਦਾ ਸਾਹਮਣਾ ਕਰਨਾ ਪਿਆ, ਉਹ ਸਾਰੀਆਂ ਸਥਿਤੀਆਂ ਨੂੰ ਲੋਕਾਂ ਨੇ ਸੋਚਿਆ ਵਿਚਾਰਿਆ, ਘੋਖਿਆ ਪੜਤਾਲਿਆ। ਉਸ ਤੋਂ ਬਾਅਦ ਬਟਨ ਨੱਪਿਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ, ਬਟਨ ਨੱਪਿਆ ਗਿਆ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ, ਤੇ ਲੋਕਾਂ ਦੇ ਵੱਲੋਂ ਆਪਣੇ ਵੋਟਾਂ ਦੇ ਭੁਗਤਾਨ ਦੇ ਰੂਪ ਦੇ ਵਿੱਚ ਦਿਖਾ ਦਿੱਤਾ ਗਿਆ ਕਿ ਪੰਜਾਬ ਦੇ ਲੋਕ ਅਜੇ ਵੀ ਉਹਨਾਂ ਚੀਜ਼ਾਂ ਦੇ ਪਿੱਛੇ ਨਹੀਂ ਮਰਦੇ। ਉਹ ਭਾਵੇਂ ਬਹੁਤ ਸਾਰੀਆਂ ਚੀਜ਼ਾਂ ਦੇ ਇਹ ਕਹਿਣਾ ਹੋਵੇ ਕਿ ਔਰਤਾਂ ਨੂੰ ਆਹ ਦੇ ਦੇਣਾ ਹੈ, ਸਿਲੰਡਰ ਫ੍ਰੀ ਦੇ ਦੇਣੇ ਆ, ਆਹ ਚੀਜ਼ਾਂ ਦੇ ਦੇਣੀਆਂ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਤਾਂ ਇਦਾਂ ਦਾ ਕੋਈ ਲਾਲਚ ਦਿੱਤਾ ਹੀ ਨਹੀਂ ਗਿਆ, ਕਿਸੇ ਵੀ ਤਰੀਕੇ ਦੀ ਗੱਲ ਹੀ ਨਹੀਂ ਕਹੀ ਗਈ। ਉਹਨਾਂ ਨੇ ਇੱਕੋ ਹੀ ਏਜੰਡਾ ਰੱਖਿਆ ਕਿ ਪੰਜਾਬ ਦੀ ਗੱਲ ਕਰਨੀ ਆ, ਪੰਜਾਬ ਦੇ ਤਰੀਕੇ ਦੇ ਨਾਲ ਗੱਲ ਕਰਨੀ ਆ। ਜੇਕਰ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਗੱਲ ਪੰਜਾਬ ਦੇ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਤਾਂ ਫਿਰ ਸਾਨੂੰ ਵੋਟ ਪਾ ਦਿੱਤੀ ਜਾਵੇ, ਨਹੀਂ ਤਾਂ ਤੁਹਾਡੇ ਕੋਲੇ ਪਾਰਟੀਆਂ ਦੇ ਬਹੁਤ ਸਾਰੇ ਆਪਸ਼ਨ ਨੇ, ਉਮੀਦਵਾਰ ਵੀ ਖੜੇ ਨੇ, ਉਹਨਾਂ ਦੇ ਹੱਕ ਦੇ ਵਿੱਚ ਵੀ ਤੁਹਾਡੀ ਵੋਟ ਦਾ ਭੁਗਤਾਨ ਹੋ ਸਕਦਾ ਹੈ। ਇਸੇ ਕਰਕੇ ਇਸ ਨੂੰ ਮੈਂ 80-20% ਕਿਹਾ, ਕਿਉਂਕਿ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਬਹੁਤਾਤ ਲੋਕ ਉਹ ਨੇ ਜਿਨ੍ਹਾਂ ਦੇ ਵੱਲੋਂ ਸੋਚ ਵਿਚਾਰ ਕੀਤੀ ਗਈ, ਪਰ ਹੁਣ ਨਾ ਮਿਲਦੇ ਫੰਡ, ਹੁਣ ਹੋ ਚੁੱਕਿਆ ਸਮਾਂ, ਯੂਏਪੀ ਲੱਗਣਾ, ਯੂਏਪੀਏ ਲੱਗਣਾ, ਇਹ ਸਾਰੀਆਂ ਸਥਿਤੀਆਂ ਨੂੰ ਹੋ ਸਕਦਾ ਕਿ ਇਹਨਾਂ ਲੋਕਾਂ ਦੇ ਵੱਲੋਂ ਦੁਬਾਰਾ ਜਿਹੜਾ ਸੋਚਿਆ ਵਿਚਾਰਿਆ ਜਾਵੇ ਤੇ ਵੋਟਾਂ ਦੀ ਗਿਣਤੀ ਸ਼ਾਇਦ ਘਟ ਵੀ ਸਕਦੀ ਹੈ, ਤੇ ਹੋ ਸਕਦਾ ਕਿ ਕੁਝ ਇਦਾਂ ਦੇ ਵਲਵਲੇ ਪੈਦਾ ਹੋਣ ਕਿ ਗਿਣਤੀ ਦੇ ਵਿੱਚ ਐਡਾ ਵੱਡਾ ਬਦਲਾਅ ਆਵੇ ਕਿ ਹੋਰਨਾਂ ਕਹਿ ਲਈਏ ਲੋਕ ਸਭਾ ਹਲਕਿਆਂ ਦੇ ਵਿੱਚ ਵੀ ਇਸ ਪਾਰਟੀ ਜਿਹੜੀ ਨਵੀਂ ਬਣਨ ਜਾ ਰਹੀ ਹੈ ਇਹਦੀ ਮਾਰ ਵੇਖਣ ਨੂੰ ਮਿਲੇ।
ਮੈਂ ਨਾ ਭਾਈ ਅਜਮੇਰ ਸਿੰਘ ਦਾ ਥੋੜ੍ਹਾ ਜਿਹਾ ਜ਼ਿਕਰ ਕਰੂੰਗਾ, ਸਿੱਖ ਚਿੰਤਕ ਨੇ, ਉਹਨਾਂ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਗੱਲ ਕਹੀ, ਖਾਸ ਤੌਰ ਤੇ ਮਾਘੀ ਦੇ ਮੇਲੇ ਅੰਮ੍ਰਿਤਪਾਲ ਸਿੰਘ ਹੋਣਾ ਤੇ ਯੂਏਪੀਏ ਤੇ ਇੱਕ ਜੋ ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਖਾਸ ਤੌਰ ਤੇ ਕੱਲ ਦਾ ਦਿਨ ਵੱਡਾ ਅਹਿਮ ਹੋਊਗਾ ਪੰਥਕ ਸਿਆਸਤ ਦੇ ਵਿੱਚ। ਉਹ ਕਹਿੰਦੇ ਸਟੇਟ ਜਦੋਂ ਆਦਮਖੋਰ ਹੋ ਜਵੇ ਤੇ ਸਰਮਾਏਦਾਰ ਖੂਨ ਪੀਣੇ ਹੋ ਜਾਣ ਤਾਂ ਲੋਕਾਂ ਦਾ ਤਾਂ ਫਿਰ ਰੱਬੇ ਰਾਖਾ ਹੁੰਦਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਉਹ ਕਹਿੰਦੇ ਦੋ ਜਿਹੜੀਆਂ ਕਾਨਫਰੰਸਾਂ ਨੇ, ਖਾਸ ਤੌਰ ਤੇ ਜ਼ਿਕਰ ਕੀਤਾ ਉਹਨਾਂ ਨੇ ਸ਼੍ਰੋਮਣੀ akali dal ਬਾਦਲ ਧੜਾ ਤੇ ਅੰਮ੍ਰਿਤਪਾਲ ਸਿੰਘ ਖਾਲਸਾ। ਉਹ ਕਹਿੰਦੇ ਇੱਕ ਕਾਨਫਰੰਸ ਤਾਂ ਸਟੇਟ ਵਰਸਸ ਹੋਊਗੀ ਸਰਕਾਰ ਦੇ ਖਿਲਾਫ ਜਿਹੜੀ ਹੈ ਉਹ ਟੱਕਰ ਲੈਣ ਵਾਲੀ, ਤੇ ਦੂਜੇ ਪਾਸੇ ਉਹ ਕਾਨਫਰੰਸ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੇਤਾਵਨੀ ਦੇਣ ਵਾਲੀ ਹੈ। ਇਹ ਬੋਲ ਭਾਈ ਅਜਮੇਰ ਸਿੰਘ ਹੋਣਾਂ ਦੇ ਨੇ। ਉਹ ਕਹਿੰਦੇ ਕੱਲ ਦਾ ਦਿਨ ਜਿਹੜੀ ਇਹ ਪ੍ਰੈਸ ਕਾਨਫਰੰਸ ਨੇ ਜਿਹੜੀਆਂ ਪੋਲੀਟੀਕਲ ਕਰੀਆਂ ਜਾਣੀਆਂ ਨੇ, ਇਹਦੇ ਵਿੱਚ ਲੋਕਾਂ ਨੂੰ ਬੜਾ ਕੁਝ ਕਲੀਅਰ ਹੋਊਗਾ, ਪਰ ਲੋਕਾਂ ਦਾ ਪਤਾ ਲੱਗ ਜਾਊਗਾ ਕੱਲ ਵੀ ਕਿੱਧਰਲੇ ਪਾਸੇ ਉਹ ਝੁੱਲਦੇ ਨੇ ਜਾਂ ਕਿੱਧਰਲੇ ਪਾਸੇ ਉਹਨਾਂ ਦਾ ਰੁਝਾਨ ਬਣਦਾ, ਕਿਸ ਤਰੀਕੇ ਦੇ ਨਾਲ ਉਹ ਦੇਖਦੇ ਨੇ ਕੱਲ ਦੇ ਇਸ ਪੂਰੇ ਦਿਨ ਨੂੰ, ਜਿਹੜਾ ਕਿ ਮੈਂ ਕਹੂੰਗਾ ਵੀ ਇਤਿਹਾਸ ਸਿਰਜਣ ਵਾਲਾ।
ਬਿਲਕੁਲ ਇਤਿਹਾਸ ਸਿਰਜਣ ਵਾਲਾ ਵੀ ਹੈ, ਪਰ ਮੈਂ ਇੱਥੇ ਜ਼ਿਕਰ ਕਰੂੰਗਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜੀ ਸਿਆਸੀ ਕਾਨਫਰੰਸ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਟੀਮ ਦੇ ਮੈਂਬਰਾਂ ਦੇ ਵੱਲੋਂ ਕੀਤੀ ਗਈ ਸੀ, ਉੱਥੇ ਪਹੁੰਚਣ ਦਾ ਮੌਕਾ ਮਿਲਿਆ, ਉੱਥੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਮਾਨ ਸਾਹਿਬ, ਉੱਥੇ ਲੋਕਾਂ ਦੇ ਮਨ ਦੇ ਵਿੱਚ ਇਹੀ ਗੱਲ ਸਪਸ਼ਟ ਰੂਪ ਦੇ ਵਿੱਚ ਸੀ ਕਿ ਭਾਈ ਸਾਨੂੰ ਨਹੀਂ ਪਤਾ ਕਿਹੜੀ ਪਾਰਟੀ ਕਿਸ ਤਰੀਕੇ ਦੇ ਨਾਲ ਹੈ, ਅਸੀਂ ਤਾਂ ਪੰਥ ਦੇ ਨਾਲ ਖੜੇ ਹਾਂ।
ਹੂੰ
ਹੁਣ ਜੇਕਰ ਪੰਥ ਦੇ ਨਾਲ ਭੁਗਤਣ ਵਾਲੀ ਸਿੱਖ ਸੰਗਤ ਜਿਹੜੀ ਹੈ ਉਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਸਿਆਸੀ ਕਾਨਫਰੰਸ ਦੇ ਵਿੱਚ ਚਲੀ ਗਈ, ਜੇਕਰ ਪੰਜਾਬ ਪੱਧਰ ਤੋਂ ਸਿੱਖ ਚਿੰਤਕ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਲੋਕ ਜਿਹੜੀ ਇਸ ਤਰੀਕੇ ਦੇ ਨਾਲ ਸੋਚ ਵਿਚਾਰ ਰੱਖਦੇ ਨੇ ਕਿ ਭਾਈ ਪੰਜਾਬ ਨੂੰ ਲੁੱਟਿਆ ਖਸੁੱਟਿਆ ਗਿਆ ਹੈ, ਪੰਜਾਬ ਨੂੰ ਦੱਸਿਆ ਕੁਝ ਗਿਆ, ਦਿਖਾਇਆ ਕੁਝ ਗਿਆ ਤੇ ਕੀਤਾ ਇਸ ਦੇ ਨਾਲ ਕੁਝ ਗਿਆ, ਲੋਕੀ ਅਜੇ ਤੱਕ ਵੀ ਝੋਲੇ ਝੋਲੇ ਹੋਏ ਫਿਰਦੇ ਨੇ।
ਹੂੰ
ਉਹ ਭਾਵੇਂ 84 ਦੀ ਗੱਲ ਕਰ ਲਈਏ ਜਾਂ ਫਿਰ ਬਾਅਦ ਦਾ ਲੰਬਾ ਸਮਾਂ ਅੱਤਵਾਦ ਦਾ ਦੌਰ ਜਿਹੜਾ ਰਿਹਾ, ਉਹ ਸਾਰੀਆਂ ਸਥਿਤੀਆਂ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੀ ਗਿਣਤੀ ਬਿਲਕੁਲ ਮਾਇਨੇ ਰੱਖਦੀ ਹੈ।
ਜੀ,
ਹੁਣ ਲੋਕਾਂ ਦੇ ਵੱਲੋਂ ਕਿਹੜੇ ਟੈਂਟ ਦੇ ਵਿੱਚ ਵੜਿਆ ਜਾਣਾ ਹੈ, ਕਿਸ ਤਰੀਕੇ ਦੇ ਨਾਲ ਕਿਹੜੇ ਟੈਂਟ ਦੇ ਵਿੱਚੋਂ ਵਿਚਾਰ ਸੁਣ ਕੇ ਤੇ ਵੋਟ ਦੇ ਰੂਪ ਦੇ ਵਿੱਚ, ਬਦਲਾਅ ਦੇ ਰੂਪ ਦੇ ਵਿੱਚ ਉਹਨਾਂ ਦੇ ਵੱਲੋਂ ਵੋਟ ਭੁਗਤਾਨ ਕੀਤਾ ਜਾਣਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਬਿਲਕੁਲ ਕੱਲ ਦਾ ਦਿਨ ਜਿਹੜਾ ਹੈ ਪੰਜਾਬ ਦੇ ਲਈ ਬੇਹੱਦ ਖਾਸ ਹੋਣ ਵਾਲਾ ਹੈ, ਕਿਉਂਕਿ ਆਪਣੇ ਆਪ ਨੂੰ ਲੰਬੇ ਸਮੇਂ ਤੋਂ ਪੰਜਾਬ ਦੇ ਉਸ ਦਰਦ ਨੂੰ ਬਿਆਨ ਕਰਦੀ ਪਾਰਟੀ ਕਹਿਣ ਵਾਲੀ ਸ਼੍ਰੋਮਣੀ akali dal ਵੀ ਉੱਥੇ ਹੋਣੀ ਹੈ, ਜਿਨ੍ਹਾਂ ਦੇ ਵੱਲੋਂ ਕਿ ਬੜੇ ਤਤਪਰ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਹੈ।
ਹੂੰ
ਮੈਨੂੰ ਲੱਗਦਾ ਕਿ ਵਾਂਸ ਵੂੰਸ ਹੀ ਕੋਈ ਘੱਟ ਨਾ ਰਹਿ ਜੇ ਜਿਸ ਤਰੀਕੇ ਤਿਆਰੀ ਇਹ ਕੀਤੀ ਗਈ।
ਜੀ,
ਨਾਲ ਦੀ ਨਾਲ ਪੰਜਾਬ ਦੀ ਜਿਹੜੀ ਸੱਤਾਧਾਰੀ ਪਾਰਟੀ aam aadmi party ਵੀ ਹੋਣੀ ਹੈ। ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਵੀ ਲੋਕਾਂ ਤੱਕ ਅਪਰੋਚ ਕੀਤੀ ਜਾਣੀ ਹੈ ਕਿ ਭਾਈ ਅਸੀਂ ਆਹ ਕੁਝ ਕੀਤਾ ਤੇ ਆਹ ਕੁਝ ਕਰਾਂਗੇ।
ਹੂੰ
ਹੋਰ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਵੀ ਉੱਥੇ ਆਪਣਾ ਡੱਗੀ ਡੋਰਾ ਜਿਹੜਾ ਵਜਾਇਆ ਜਾਣਾ ਹੈ, ਜਾਂ ਫਿਰ ਇਸ ਸਿਆਸੀ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਰੀਆਂ ਗੱਲਾਂ ਕੀਤੀਆਂ ਜਾਣੀਆਂ ਨੇ, ਲੋਕਾਂ ਦੇ ਮਨ ਜਿੱਤਣ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਪਰ ਇਸ ਸਭ ਦੇ ਦਰਮਿਆਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਦਾ ਨਿਰਮਾਣ ਹੋਣਾ, ਉਸ ਪਾਰਟੀ ਦੇ ਬਾਰੇ ਐਲਾਨ ਕਰਨੇ ਤੇ ਉਸ ਪਾਰਟੀ ਦੇ ਏਜੰਡੇ ਦੇ ਉੱਪਰ ਸਪਸ਼ਟਤਾ ਦੇਣੀ, ਇਹ ਲੋਕਾਂ ਦੇ ਖਿੱਚ ਦਾ ਕੇਂਦਰ ਜ਼ਿਆਦਾ ਬਣੇਗੀ। ਉਹ ਭਾਵੇਂ ਬਾਪੂ ਤਰਸੇਮ ਸਿੰਘ ਹੋਣੀ ਆਪਣੇ ਮੁਖਾਰਬਿੰਦ ਦੇ ਵਿੱਚੋਂ ਕੀ ਬੋਲਦੇ ਨੇ, ਜਾਂ ਫਿਰ ਕਹਿ ਲਈਏ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਉੱਥੇ ਕੀ ਕਿਹਾ ਜਾਂਦਾ ਹੈ ਕਿ ਇਹ ਪਾਰਟੀ ਜਿਹੜੀ ਹੈ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਹੀ ਆਪਣੇ ਤਮਾਮ ਜਿਹੜੇ ਦਾਰੋਮਦਾਰ ਨੇ ਉਹਨਾਂ ਦੇ ਕਾਰਵਾਈ ਚਲਾਏਗੀ, ਜਾਂ ਫਿਰ ਪੰਜਾਬ ਪੱਧਰ ਦੇ ਉੱਪਰ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਣੀ ਹੈ ਕਿ ਭਾਈ ਅਸੀਂ ਇਹ ਚੀਜ਼ਾਂ ਕਿਸ ਤਰੀਕੇ ਦੇ ਨਾਲ ਵੇਖਾਂਗੇ, ਕਿਉਂਕਿ ਜਿੰਨਾ ਵੱਡਾ ਖਲਾਰਾ ਪਾਉਣਗੇ ਉਸੇ ਤਰੀਕੇ ਦੇ ਨਾਲ ਉਹਨੂੰ ਸਮੇਟਣਾ ਵੀ ਪੈਣਾ ਹੈ। ਜੇਕਰ ਇਹਨਾਂ ਦੇ ਵੱਲੋਂ ਇਹਨਾਂ ਦੋਵਾਂ ਹਲਕਿਆਂ ਦੇ ਵਿੱਚ ਕੰਮ ਕਰਨ ਦੀ ਗੱਲ ਕਹੀ ਗਈ ਤਾਂ ਫਿਰ ਜਿਹੜੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਹੋਰਨਾਂ ਤੋਂ ਲੋਕਾਂ ਦੇ ਵੱਲੋਂ ਉੱਥੇ ਪਹੁੰਚ ਕੀਤੀ ਜਾਣੀ ਹੈ, ਉਹਨਾਂ ਦੇ ਮਨ ਦੇ ਉੱਪਰ ਕੀ ਪ੍ਰਭਾਵ ਪਵੇਗਾ ਕਿ ਭਾਈ ਇਹ ਤਾਂ ਜਿੱਥੋਂ ਜਿੱਤੇ ਹੋਏ ਨੇ ਉਹਦੀ ਗੱਲ ਕਰ ਰਹੇ ਨੇ, ਇਹ ਪੂਰੇ ਪੰਜਾਬ ਦੀ ਗੱਲ ਨਹੀਂ ਕਰ ਰਹੇ। ਜੇਕਰ ਉੱਥੇ ਪਾਣੀਆਂ ਦੇ ਮਸਲੇ ਦੇ ਉੱਪਰ ਸਪਸ਼ਟਤਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਨਵੀਂ ਬਣਨ ਵਾਲੀ ਪਾਰਟੀ ਦੇ ਵੱਲੋਂ ਦੇ ਦਿੱਤੀ ਗਈ ਤੇ ਜੇਕਰ ਉਹਦੀ ਸਮਾਂ ਸੀਮਾ ਤੈਅ ਕਰ ਦਿੱਤੀ ਗਈ ਕਿ ਸਾਡੀ ਪਾਰਟੀ ਨੂੰ ਜੇਕਰ ਤੁਹਾਡੇ ਵੱਲੋਂ ਹਾਂ ਪੱਕੀ ਹੁੰਗਾਰਾ ਦਿੱਤਾ ਜਾਂਦਾ ਹੈ, ਸਾਡੇ ਉਮੀਦਵਾਰ ਵਿਧਾਇਕਾਂ ਦੇ ਰੂਪ ਦੇ ਵਿੱਚ 27 ਦੇ ਵਿੱਚ ਜਿੱਤਦੇ ਨੇ, ਤਾਂ ਫਿਰ ਅਸੀਂ ਇਸ ਮਸਲੇ ਦਾ ਹੱਲ ਭਾਈ ਆਹ ਤਰੀਕ ਸਾਡੀ ਤੈਅ ਕੀਤੀ ਗਈ ਹੈ, ਇਹਦੀ ਤਰੀਕ ਦੇ ਵਿੱਚ ਵਿੱਚ ਅਸੀਂ ਹੱਲ ਕਰਾਂਗੇ। ਹਾਲਾਂਕਿ ਤਰੀਕਾਂ ਪਹਿਲਾਂ ਵੀ ਪਾਰਟੀਆਂ ਦੇ ਵੱਲੋਂ ਦਿੱਤੀਆਂ ਗਈਆਂ, ਉਹਦੇ ਉੱਤੇ ਖੜਿਆ ਖੜਾਇਆ ਕਿੱਦਾਂ ਜਾਂਦਾ ਹੈ ਉਹ ਆਪਾਂ ਵੀ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਨੇ।
ਹੂੰ
ਪਰ ਇੱਥੇ ਮਸਲੇ ਇਹ ਨੇ, ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਬਣਾਈ ਜਾਣ ਵਾਲੀ ਇਹ ਪਾਰਟੀ ਜਿਹੜੀ ਹੈ, ਇਸ ਦੇ ਉੱਪਰ ਖਾਸ ਤਵੱਜੋ ਦੇ ਕੇ ਲੋਕਾਂ ਦੇ ਵੱਲੋਂ ਸੁਣਿਆ ਵੀ ਜਾਣਾ ਹੈ, ਵਿਚਾਰਿਆ ਵੀ ਜਾਣਾ ਹੈ। ਹੋ ਸਕਦਾ ਹੈ ਉੱਥੇ ਸੰਗਤਾਂ ਦੀ ਗਿਣਤੀ, ਉੱਥੇ ਲੋਕਾਂ ਦੀ ਗਿਣਤੀ ਵੱਧ ਹੋਵੇ, ਪਰ ਬਾਅਦ ਦੇ ਵਿੱਚ ਵੋਟਾਂ ਦਾ ਭੁਗਤਾਨ ਜਦੋਂ ਨਿਕਲੇ ਤਾਂ ਉਦੋਂ ਕਿਸੇ ਤਰੀਕੇ ਦੇ ਨਾਲ ਕੋਈ ਹੇਰਫੇਰ ਹੋਵੇ। ਪਰ ਖਾਸ ਤੌਰ ਦੇ ਉੱਪਰ ਹੋ ਸਕਦਾ ਕਿ ਹੋਰਨਾਂ ਪਾਰਟੀਆਂ ਦੀ ਸਿਆਸੀ ਕਾਨਫਰੰਸ ਦੇ ਵਿੱਚ ਭਾਗ ਲੈਣ ਵਾਲੇ ਲੋਕ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਦੇ ਨਿਰਮਾਣ ਦੇ ਸਮੇਂ, ਉੱਥੇ ਐਲਾਨ ਦੇ ਸਮੇਂ ਜ਼ਰੂਰ ਮੌਜੂਦ ਹੋਣ ਕਿ ਭਾਈ ਸੁਣੀਏ ਤਾਂ ਸਹੀ ਕਿਹਾ ਕੀ ਜਾ ਰਿਹਾ।
ਕਿਹਾ ਕੀ ਜਾ ਰਿਹਾ। ਬਿਲਕੁਲ ਇਹ ਗੱਲ ਦਰੁਸਤ ਕਹੀ ਹੈ, ਪਰ ਕੱਲ ਦਾ ਦਿਨ ਜਿਵੇਂ ਆਪਾਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਵੀ ਇੱਕ ਬਹੁਤ ਮੋਸਟ ਇੰਪੋਰਟੈਂਟ ਦਿਨ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕੱਲ ਬੜਾ ਕੁਝ ਨਿਕਲਣਾ, ਮਾਘੀ ਦਾ ਮੇਲਾ ਜਿਹੜਾ ਉਹ ਪਾਵਨ ਪਵਿੱਤਰ ਮਨਾਇਆ ਜਾਣਾ, ਲੋਕਾਂ ਵੱਲੋਂ ਉੱਥੇ ਪਹੁੰਚਿਆ ਜਾਣਾ, ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਇਆ ਜਾਣਾ। ਪ੍ਰਸ਼ਾਸਨ ਵੱਲੋਂ ਵੀ ਗਿੱਲ ਸਾਹਿਬ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਸਰਬਜੀਤ ਸਿੰਘ ਖਾਲਸਾ ਹੋਣਾ ਵੱਲੋਂ, ਤੇ ਮਾਨ ਸਾਹਿਬ ਦਾ ਵੀ ਥੋੜ੍ਹਾ ਜਿਹਾ ਚਲੋ ਜ਼ਿਕਰ ਕਰ ਲੈਂਦੇ ਹਾਂ, ਉਹਨਾਂ ਨੇ ਵੀ ਜਿਹੜੀ ਇਹ ਕਾਨਫਰੰਸ ਉੱਥੇ ਕਰਨੀ ਹੈ।
ਬਿਲਕੁਲ। ਹੂੰ
ਸੋ ਇਹ ਜੇ ਆਪਾਂ ਜ਼ਿਕਰ ਕਰੀਏ ਪੰਥਕ ਸਿਆਸਤ ਦਾ, ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਪਾਸੇ 40 ਸਾਲ ਤੋਂ ਏਜੰਡਾ ਲਈ ਮਾਨ ਸਾਹਿਬ ਖਾਲਿਸਤਾਨ, ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹੁਣ ਅਪਡੇਟ ਹੋ ਕੇ ਖਾਲਿਸਤਾਨ ਤੋਂ ਕਹਿੰਦੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ ਇਹ ਏਜੰਡਾ, ਤੇ ਤੀਜੇ ਪਾਸੇ ਸ਼੍ਰੋਮਣੀ akali dal, ਉਹ ਕਹਿੰਦੇ ਪੰਜਾਬ ਨੂੰ ਇੱਕੇ ਪਾਰਟੀ ਬਚਾ ਸਕਦੀ ਹੈ, ਉਹ ਹੈ ਸ਼੍ਰੋਮਣੀ akali dal, ਉਹ ਵੀ ਜੇ ਜਰਨੈਲ ਸਰਦਾਰ sukhbir singh badal ਹੋਣਗੇ।
ਹੂੰ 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 ਆ ਬਿਲਕੁਲ ਇਹ ਚੀਜ਼ ਜਿਹੜੀ ਤੁਸੀਂ ਕਹੀ ਹੈ, ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਫਿਰ ਮੀਡੀਆ ਦੇ ਅਖਬਾਰਾਂ ਦੇ ਵਿੱਚ ਸੁਰਖੀਆਂ ਵੀ ਬਣਦੀ ਜਾ ਰਹੀ ਹੈ।
ਹੂੰ
ਇਸ ਗੱਲ ਦਾ ਸੁਰਖੀਆਂ ਬਣਨਾ ਤਾਂ ਕਰਕੇ ਥੋੜਾ ਜਿਹਾ ਵੱਧ ਚਿੰਤਨ ਲੱਗਦਾ ਹੈ। ਮੈਂ ਚਿੰਤਨ ਤਾਂ ਕਰਕੇ ਕਹਿ ਰਿਹਾ ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਵਕਤ ਮਾਹੌਲ ਬਣਿਆ ਪਿਆ, ਲੋਕ ਬਹੁਤ ਸਾਰੇ ਤਰੀਕਿਆਂ ਦੇ ਨਾਲ ਸ਼ਿਸ਼ੋਪਣ ਦੇ ਵਿੱਚ ਪਏ ਹੋਏ ਨੇ। ਬਹੁਤ ਸਾਰੇ ਲੋਕ ਜਿਹੜੇ ਸ਼੍ਰੋਮਣੀ akali dal ਦੇ ਕਹਿੰਦੇ ਸੀ ਕਿ ਅਸੀਂ ਕੱਟੜ ਵੋਟਰ ਆਂ, ਜਿਹੜੇ ਕਹਿੰਦੇ ਸੀ ਕਿ ਅਸੀਂ ਅਕਾਲੀ ਮਰਾਂਗੇ, ਅਕਾਲੀ ਜੀ ਰਹੇ ਸੀ, ਅਕਾਲੀਆਂ ਦੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਰਵਾਂਗੇ, ਉਹਨਾਂ ਲੋਕਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਪਿਛਲੇ ਦਿਨਾਂ ਦੇ ਵਿੱਚ ਖੜੇ ਹੋਏ।
ਜੀ
ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ ਹੈ, ਮਾਨ ਸਾਹਿਬ ਹੋਰਾਂ ਦੇ ਵੱਲੋਂ ਵੀ ਆਪਣੇ ਸਟੈਂਡ ਦੇ ਉੱਪਰ ਸਪਸ਼ਟਤਾ ਜਿਹੜੀ ਹੈ ਲਗਾਤਾਰਤਾ ਦੇ ਵਿੱਚ ਰੱਖੀ ਜਾ ਰਹੀ ਹੈ, ਚੰਗੀ ਗੱਲ ਹੈ, ਪਰ ਉਹਨੂੰ ਹੁੰਗਾਰਾ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਦਿੱਤਾ ਜਾਵੇ। ਹੋ ਸਕਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਕਹੀਆਂ ਗਈਆਂ, ਜਿਹੜੀਆਂ ਉਸ ਵਕਤ ਤਾਂ ਲੋਕਾਂ ਦੇ ਵੱਲੋਂ ਚੰਗਾ ਉਹਨਾਂ ਨੂੰ ਹੁੰਗਾਰਾ ਦਿੱਤਾ ਗਿਆ ਹੋਵੇ, ਪਰ ਜੇਕਰ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਅਪਡੇਟ ਹੋਣ ਵਾਲੀ ਗੱਲ ਕੀਤੀ ਹੈ, ਖਾਲਸਾ ਰਾਜ ਵਾਲੀ ਗੱਲ ਕੀਤੀ ਹੈ, ਖਾਲਿਸਤਾਨ ਤੋਂ ਖਾਲਸਾ ਰਾਜ ਵਾਲੀ ਗੱਲ, ਹੋ ਸਕਦਾ ਲੋਕ ਵੀ ਇਸ ਟੈਕਨੀਕ ਨੂੰ ਅਪਣਾਉਣ।
ਹੂੰ
ਲੋਕ ਵੀ ਸੋਚਦੇ ਹੋਣ ਕਿ ਭਾਈ ਖਾਲਿਸਤਾਨ ਦੇ ਉੱਪਰ ਅੜ ਕੇ ਸਾਡੇ ਮਸਲੇ ਮੁਫਾਦ ਖਤਮ ਹੀ ਨਹੀਂ ਹੋਣੇ, ਇਹਨਾਂ ਦਾ ਕਿਸੇ ਤਰੀਕੇ ਮੁਕਾ ਹੀ ਨਹੀਂ ਹੋਣਾ, ਇਹਨਾਂ ਦਾ ਕਿਸੇ ਤਰੀਕੇ ਕੋਈ ਹੱਲ ਹੀਲਾ ਹੀ ਨਹੀਂ ਹੋਣਾ, ਅਸੀਂ ਖਾਲਿਸਤਾਨ ਤੋਂ ਖਾਲਸਾ ਰਾਜ ਵਾਲੇ ਪਾਸੇ ਆ ਜਾਂਦੇ ਹਾਂ, ਸਾਡੇ ਕੰਮ ਵੀ ਸੁਲਝਦੇ ਹੋ ਜਾਣਗੇ, ਅਸੀਂ ਆਪਣੀ ਗੱਲ ਵੀ ਕਿਸੇ ਤਰੀਕੇ ਦੇ ਨਾਲ ਕਹਿ ਸਕਦੇ ਹਾਂ। ਪਰ ਇਸ ਸਭ ਦੇ ਦਰਮਿਆਨ ਮਾਨ ਸਾਹਿਬ ਇੱਥੇ ਇਹ ਵੀ ਗੱਲ ਜ਼ਰੂਰ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕੁਝ ਕਾਰਵਾਈਆਂ ਜਿਹੜੀਆਂ ਸੀ ਉਹ ਭਾਵੇਂ ਬੰਦੀ ਸਿੰਘਾਂ ਦੇ 2 ਸਾਲ ਪੂਰੇ ਹੋ ਜਾਣ ਦੇ ਉੱਪਰ ਸਾਰੀਆਂ ਸਥਿਤੀਆਂ ਨੂੰ ਲੈ ਕੇ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਵੀ ਘਰ ਦੇ ਵਿੱਚ ਡਿਟੇਨ ਕਰ ਲਿਆ ਗਿਆ। ਨਾਲ ਦੀ ਨਾਲ ਜਿਹੜੇ ਤਰਸੇਮ ਸਿੰਘ ਨੇ, ਬਾਪੂ ਤਰਸੇਮ ਸਿੰਘ, ਉਹਨਾਂ ਦੇ ਘਰ ਦੇ ਵਿੱਚ ਵੀ ਪੁਲਿਸ ਦੀ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਗਰਦ ਲੱਗੀ ਹੋਈ ਸੀ।
ਬਾਪੂ ਤਰਸੇਮ ਸਿੰਘ।
ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਦੁਬਾਰਾ ਨਾ ਵਾਪਰ ਜਾਣ, ਪੁਲਿਸ ਤਿਆਰ ਬਰ ਤਿਆਰ ਹੈ। ਪੁਲਿਸ ਦੀਆਂ ਇੰਟੈਲੀਜੈਂਸ ਟੀਮਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਮਿੰਟ ਮਿੰਟ ਦੀ ਅਪਡੇਟ ਦਿੱਤੀ ਜਾ ਰਹੀ ਹੈ ਕਿ ਭਾਈ ਇੱਥੇ ਇੰਨੀਆਂ ਟਰਾਲੀਆਂ ਖੜੀਆਂ ਨੇ, ਇੰਨੇ ਲੋਕ ਜਾਣਗੇ, ਆ ਇਹਨਾਂ ਦੀ ਰਹਿਨੁਮਾਈ ਕਰ ਰਿਹਾ, ਇਸ ਦੀ ਸਰਪ੍ਰਸਤੀ ਦੇ ਵਿੱਚ ਇੰਨੇ ਟਰੈਕਟਰ ਟਰਾਲੀਆਂ ਜਾ ਰਹੇ ਨੇ, ਆਹ ਗੱਡੀਆਂ ਇਧਰਲੇ ਪਾਸੇ ਦੀ ਜਾਣਗੀਆਂ। ਸੋ ਇਸ ਵਕਤ ਤਾਂ ਸਥਿਤੀ ਇਹ ਵੀ ਬਣੀ ਪਈ ਹੈ ਕਿ ਪੰਜਾਬ ਦੇ ਵਿੱਚ ਹੁਣ ਕੁਝ ਹੀ ਸਮੇਂ ਦੇ ਵਿੱਚ ਹੋ ਸਕਦਾ ਪ੍ਰੋਗਰਾਮ ਖਤਮ ਹੁੰਦੇ ਸਾਰ, ਪ੍ਰੋਗਰਾਮ ਖਤਮ ਹੋਣ ਤੋਂ ਘੰਟਾ ਬਾਅਦ, 2 ਘੰਟਿਆਂ ਬਾਅਦ ਡਿਟੇਨ ਹੋ ਗਿਆ ਭਾਈ, ਉਹ ਫਲਾਣਾ ਡਿਟੇਨ ਕਰ ਲਿਆ ਗਿਆ, ਉਹ ਫਲਾਣਾ ਡਿਟੇਨ ਕਰ ਲਿਆ ਗਿਆ, ਇਦਾਂ ਦੀਆਂ ਖਬਰਾਂ ਵੀ ਮਾਨ ਸਾਹਿਬ ਨਿਕਲਣੀਆਂ ਸ਼ੁਰੂ ਹੋ ਸਕਦੀਆਂ ਨੇ। ਪਰ ਇਹ ਸਭ ਦੇ ਦਰਮਿਆਨ ਜਿਵੇਂ ਤੁਸੀਂ ਮਾਨ ਸਾਹਿਬ ਹੋਣਾਂ ਦੀ ਗੱਲ ਕੀਤੀ ਹੈ, ਹੁਣ ਇੱਥੇ ਜਾਂਦੇ ਜਾਂਦੇ ਆਪਾਂ ਇਹ ਵੀ ਗੱਲ ਕਰਾਂਗੇ ਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਦੇ ਵੱਲੋਂ ਪੰਜਾਬ ਦੀ ਗੱਲ ਪੰਜਾਬ ਦੇ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਸੀ, ਪਰ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਹੁੰਗਾਰਾ ਨੌਜਵਾਨ ਪੀੜ੍ਹੀ ਦੇ ਵੱਲੋਂ, ਨੌਜਵਾਨ ਸਿੱਖ ਵਰਗ ਦੇ ਵੱਲੋਂ ਦਿੱਤਾ ਗਿਆ, ਉਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਕਿਤੇ ਨਾ ਕਿਤੇ ਮਲਾਲ ਜ਼ਰੂਰ ਮਾਨ ਸਾਹਿਬ ਦੇ ਮਨ ਦੇ ਵਿੱਚ ਉੱਠਦਾ ਹੋਵੇਗਾ ਕਿ ਭਾਈ ਗੱਲ ਤਾਂ ਮੈਂ ਵੀ ਉਹੀ ਕਰ ਰਿਹਾ ਸੀ, ਮੈਂ ਤਾਂ ਬਹੁਤ ਖਾਲਸ ਤਰੀਕੇ ਦੇ ਨਾਲ ਕਰ ਰਿਹਾ ਸੀ, ਅੜੇਸ ਵੀ ਪੂਰੇ ਤਰੀਕੇ ਦੇ ਨਾਲ ਲਈ ਜਾ ਰਹੀ ਹੈ ਜਿਸ ਤਰੀਕੇ ਪੰਜਾਬੀ ਅੜੇਸ ਲੈਣ ਦੇ ਲਈ ਜਾਣੇ ਜਾਂਦੇ ਨੇ, ਪਰ ਉਹਨਾਂ ਦੇ ਮਨ ਦੇ ਬਲਬਲੇ ਹੁਣ ਕੱਲ੍ਹ ਨੂੰ ਹੋਣ ਵਾਲੀ ਸਿਆਸੀ ਕਾਨਫਰੰਸ ਤੋਂ ਬਾਅਦ ਕਿਵੇਂ ਦੇ ਹੋਣਗੇ, ਆਉਣ ਵਾਲਾ ਸਮਾਂ ਦੱਸੇਗਾ।
ਸਮਾਂ ਦੱਸੇਗਾ, ਬਿਲਕੁਲ। ਦਰਸ਼ਕਾਂ ਨੂੰ ਅਪੀਲ ਕਰਾਂਗੇ, ਕੱਲ੍ਹ ਦਾ ਦਿਨ ਮਾਘੀ ਦਾ ਪਵਿੱਤਰ ਦਿਹਾੜਾ, ਤਿੰਨ ਜਿਹੜੀਆਂ ਕਾਨਫਰੰਸਾਂ ਹੋਣੀਆਂ ਨੇ ਸਰਦਾਰ sukhbir singh badal ਵੱਲੋਂ, ਉਧਰੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਵੱਲੋਂ ਆਪਣੀ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਣਾ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਇਸ ਪੂਰੇ ਮਸਲੇ ਤੇ ਤੁਹਾਡੀ ਕੀ ਰਾਏ ਆ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।